ਲੈ ਬਾਈ, ਟਾਇਰ ਪਾਉਣ ਆਏ ਬੁਲਟ ਦਾ।
ਦੇਸੀ ਟਾਇਰ ਲਿਆਇਆ ਬਾਈ, ਦੇਸੀ ਹੈ ਨਾ?
ਨਹੀਂ ਅੰਕਲ, ਐਮ ਆਰ ਐਫ ਦਾ।
ਦੇ
ਦੇਸੀ ਯਾਰ, ਇਹ ਮੈਂ ਕੰਪਨੀ ਕੋਈ
ਉਹ ਜਿਹੜਾ ਫੁੱਦੂ ਕੰਪਨੀ ਆ ਉੱਥੇ।
ਲੈ
ਨਾਲੇ ਮੋਟਾ ਲਿਆਇਆ ਬਾਈ, ਦੇਖ ਲੈ ਐਡਾ ਮੋਟਾ ਟਾਇਰ ਰਸ ਕਿੱਥੇ ਨੂੰ ਪਾ ਗਿਆ ਨਾ, ਸਾਲੇ ਟਿਊਬ ਹੈ।
ਉਹ ਇਹਦੇ ਵਾਸਤੇ ਲਿਆਉਂਦਾ ਮੋਟਾ ਟਾਇਰ।
ਅੰਕਲ, ਮੈਨੂੰ ਐ ਦੱਸ, ਸਕੂਟਰੀ ਤੇਲ ਬਹੁਤ ਖਾਂਦੀ, ਮੋਟਰਸਾਈਕਲ ਨਹੀਂ ਜੇ ਰੱਖਦੀ ਉਹਦੇ ਸਕੂਟਰੀ ਮਾ।
ਹਾਂ ਉਹ ਬਾਈ ਤੂੰ ਆਪ ਪਾ ਦੇ ਯਾਰ ਟਾਇਰ, ਹੇਠ ਵਾਲਾ ਨਹੀਂ।
ਉਹ ਯਾਰ ਮੈਂ ਤਾਂ ਪਵਾ ਲੈ,
ਮੈਂ ਕਿਹਾ ਜੇ ਤਾਂ ਲੈਣੀ ਐਵਰੇਜ ਫੇਰ ਤਾਂ ਆਪ ਵਾਲਾ ਸੀ ਬਾਈ ਟਾਇਰ।
ਆ
ਉਹ ਦੋ ਪਵਾ ਲਾ,
ਜੋੜਾ ਪਾ ਲੈ।
ਦੋ ਜੋੜ ਦੇਣੇ। ਹੋ ਗਿਆ, ਹੋ ਗਿਆ।
ਉਹ ਪਾ ਦਿੰਦੇ ਥੱਲੇ ਵਾਲੇ ਚ, ਥੱਲੇ ਦੇ ਉੱਪਰ ਵਾਲਾ।
ਕਿਹੜਾ?
ਕਿਹੜਾ
ਉਹ ਥੱਲੇ
ਉਹ ਰੇੜੇ ਵਾਲਾ ਦੋ ਨੰਬਰ ਵਾਲਾ, ਉਹ ਮੋਰੀ ਹੋਈ ਆ।
ਉਹ
ਚੱਲ ਜੂਗਾ ਨਾ, ਪੈਂਚਰ ਤਾਂ ਨਹੀਂ ਹੋਊਗਾ?
ਹਾਂ, ਪਊਗਾ ਉਹਨੂੰ ਕਿੱਥੇ ਹੋਣਾ।
ਪੈਂਚਰ ਨਹੀਂ ਹੋਣਾ ਨਾਲੇ ਉਹ।
ਨਾਲੇ ਜੇ
ਬਸ ਠੀਕ,
ਉਹ ਦਿੱਲੀ ਨੂੰ ਲਈ ਇੱਥੇ ਸਰੀਏ ਖੜੇ ਕਰੇ, ਉੱਥੇ ਲੈ ਜੀ।
ਗਿੱਲੇ ਚ ਵਾੜਿਆ ਪਾ।
ਲੈ
ਹੋਰ
ਮੰਨ ਗਿਆ ਮੋਟਰਸਾਈਕਲ
ਮੰਨ ਗਿਆ।
ਮੰਨ ਗਿਆ, ਮੰਨ ਗਿਆ। ਅਰੇ ਬਸ।
ਇਹ ਜੇ ਸਕੂਟਰ ਦਾ ਕੰਮ ਕਰਾਉਣਾ ਏ ਤਾਂ ਆਹ ਦੇਖੋ ਸਕੂਟਰ ਵੀ ਹੁੰਦਾ ਏ।
ਹੂੰ
ਉਹ ਰੇ ਅੱਧਾ ਸਕੂਟਰ ਪਿਆ ਏ, ਪੂਰਾ ਨਹੀਂ ਹੈਗਾ। ਪੂਰਾ ਜਿਹੜਾ ਲੈ ਕੇ ਆਉਂਗਾ ਨਾ ਜੋੜ ਕੇ ਬਣਾਉਂਗੇ।
ਇਹਦਾ ਬਣਾ ਦਈਏ।
ਹਾਂ ਇਹ ਸਕੂਟਰੀ ਵਾਲਾ ਏ।
ਕਿਹਦਾ?
ਇਹਦੇ ਕਰਕੇ ਟਾਇਰ ਪਾਉਣਾ ਪੈ ਗਿਆ।
ਹਾਂ ਬਾਈ, ਮੇਰੇ ਕਰਕੇ ਪਵਾਇਆ।
ਇਹਦੇ ਇਹਦੇ ਕਰਕੇ ਟਾਇਰ ਪਾਉਣਾ ਪਿਆ।
ਲੱਤਾਂ ਨਹੀਂ ਆਉਂਦੇ, ਟਾਇਰ ਦੇ ਲੈ ਕਿੱਦਾਂ ਹੁਣ ਉਹ ਕੰਮ ਗਿਆ ਹੁਣ।
ਉਹ ਨਹੀਂ, ਇਹ ਨਹੀਂ ਮਾਮਲੇ
ਨਹੀਂ ਆ ਕੋਈ ਨਹੀਂ ਮਾਨੀ ਟਾਇਰ ਪੈਂਦੇ।
ਟਾਇਰ ਵਹਿਣਾ ਉੱਚਾ ਹੋ ਜਾਣਾ ਤਾਂ ਨਹੀਂ ਮੈਂ ਲੱਗਦਾ ਟਾਇਰ ਪਤਲਾ ਦਾ।
ਜਾਰਡਨ ਦੇ ਸ਼ੂ ਲਿਆ ਜਿਹੜਾ ਉੱਚੇ ਹੋ ਜਾਂਦੇ ਆ।
ਹਾਈ ਨੈਕ ਵਾਲੇ ਲਿਆਉਣੇ ਇਹਨਾਂ ਨੇ।
ਉਹ ਤਾਂ ਮਾਰਨਾ ਹੀ ਹੈ।
ਉਹ ਬਾਈ ਨੇ ਮੋਟਰਸਾਈਕਲ ਧੂਆ ਮਾਰਨ ਲਾਤਾ ਯਾਰ। ਉਹ ਤੁਸੀਂ ਦੋ ਜਣੇ ਬਹਿ ਕੇ ਟਾਇਰ ਪਾੜਨਾ ਤਾਂ ਕਿ ਫ੍ਰੀ ਹੈ ਬਸ ਹੁਣ ਇਹ ਜਵਾਨ ਆ ਬੰਦਾ ਸਕੂਟਰੀ ਵਾਲਾ ਟਾਇਰ ਪਾ ਕੇ ਇੰਨਾ ਮਾੜਾ ਕਾ ਤੇ ਇਹ ਫੇ ਹੁਣ ਵੀ ਉਹੋ ਜੀ ਪਾਉਣਾ ਤਾਂ।
ਫਰੀ ਹੋ ਆ। ਐਵਰੇਜ ਬਹੁਤ ਦਿੰਦਾ ਤਾਂ ਇਹ।
ਉਹ ਇਹਦੇ ਮੋਟਾ ਤੇਰੇ ਵਾਲਾ ਮੋਟਰਸਾਈਕਲ ਦਾ ਟਾਇਰ, ਇਹਦੇ ਮੋਟਾ ਦਾ ਆਹ ਟਾਇਰ।
ਉਹ ਨਹੀਂ,
ਹਾਂ ਦੇਖ ਲੈ ਚੈੱਕ ਕਰ।
ਉਹ ਨਹੀਂ,
ਉਹ ਅਮਨੇ ਦੇਖ, ਸਪਲੈਂਡਰ ਵੀ ਹੈਗਾ ਏ, ਸਕੂਟਰ ਵੀ ਹੈਗਾ ਏ, ਹੋਰ ਵੀ ਹੈਗੇ ਆ ਟੰਗੇ ਵੇ।
ਬੜੀ ਪ੍ਰੋਫਾਈਲ ਵਾਲਾ ਟਾਇਰ ਪਵਾਓ। ਤੂੰ ਮੈਨੂੰ ਐਂ ਦੱਸ, ਮੈਂ ਕਿਹਾ ਦੇਖੋ ਆ ਕੱਦੇ ਟਾਇਰ ਪਵਾਏ ਵੇ ਆ, ਇਹ ਜਮਾ ਨਹੀਂ ਕਸੇ, ਦੇਖ ਲੈ
ਉਹ ਵੀ ਹੈ। ਉਹ ਨਹੀਂ, ਇਹ ਸਾਲ ਵੀ ਨਹੀਂ ਕੱਢਿਆ ਇਹਨਾਂ ਦਾ ਟਾਇਰ ਨੇ।
ਉਹ ਅਮਨੇ ਇਹ ਕੰਪਨੀ ਐ ਬੀਕੇਟੀ।
ਹੂੰ
ਤੇ ਖੜ ਗਿਆ ਨਾ ਉਰੀ।
ਹਾਂ ਇਹ ਨਹੀਂ ਘਸਣੇ ਹੈਗੇ, ਇਹ ਤਾਂ ਟਰੈਕਟਰਾਂ ਨੂੰ ਨਹੀਂ ਘਸਦੇ ਹੈਗੇ ਤਾਂ ਫਿਰ ਮੋਟਰਸਾਈਕਲ
ਉਹ ਟਾਇਰ ਬੇਕਾਰ ਦਾ ਜਿਹੜਾ ਪਹਿਲਾਂ ਪਵਾਇਆ, ਉਹ ਤਾਂ ਹੀ ਫਿਰ ਉਹੀ ਲਿਆਂਦਾ।
ਚੱਲ ਐਮ ਆਰ ਐਫ ਵੀ ਵਧੀਆ। ਨਹੀਂ, ਐਮ ਆਰ ਐਫ ਵੀ, ਐਮ ਆਰ ਐਫ ਵੀ ਠੀਕ ਹੈ ਕੰਪਨੀ, ਗੱਡੀਆਂ ਗੁੱਡੀਆਂ ਨੂੰ
ਉਹ ਚਾਰ ਸਾਲ ਕੱਢ ਗਿਆ ਤਾ ਉਹ ਪਹਿਲਾਂ।
ਭਜਨ ਬਾਈ ਕਹੀ ਜਾਣਾ ਦੇਸੀ ਹੈ, ਦੇਸੀ ਹੈ ਬਾਈ।
ਟਾਇਰ ਇਹੀ ਆਉਂਦੇ ਆ। ਉਹ ਨਹੀਂ, ਵਧੀਆ ਟਾਇਰ ਬਾਈ, ਮੇਰੀ ਗੱਲ, ਸਭ ਤੋਂ ਮਹਿੰਗਾ ਟਾਇਰ ਐਮ ਆਰ ਐਫ ਦਾ ਹੈ।
ਹਾਂ ਦੇਸੀ ਆ ਦੇ ਲੈ। ਉਹ ਹੁਣ ਦੋਵੇਂ ਪਾਸੇ ਨੂੰ ਨੀ ਰਹਿਣਾ, ਇੱਕ ਪਾਸੇ ਰਹੋ।
ਠੀਕ ਹੈ।
ਰੋਟੀ ਕਿੱਥੇ ਹੈ?
ਰੋਟੀ ਉਹ ਖੜਾ
ਉਹ ਰੋਟੀ
ਉਹ ਰੋਟੀ ਦਾ ਬਾਈ ਆ ਬੰਦੇ ਨੇ ਕੰਮ ਕਰਨਾ, ਪੁੰਨ ਖੱਟਣਾ ਇਹਨੇ ਖੱਟਣਾ ਹੈ।
ਹਾਂ,
ਆ ਜਾ ਪਰੇ ਨੂੰ ਜਾਈ ਸਕਦਾ ਉਰੇ ਆ।
ਲੱਗਿਆ।
ਉਹ ਤਾਕਤ ਲੈ ਰਿਹਾ ਆਂਡੇ ਖਾ ਕੇ। ਕਹਿੰਦਾ ਮੈਂ
ਅੰਡੇ ਖਾਣੇ ਅੰਡੇ।
ਆ ਜਾ, ਤੇਰਾ ਪੁੰਨ ਖੱਟਣਾ ਆਇਆ ਇਹਨੇ।
ਕਹਿੰਦਾ ਮੈਂ ਨਾ ਨਾ ਕਹਿੰਦਾ ਮੈਂ ਬਾਡੀ ਬਣਾਉਣੀ, ਸਿਕਸ ਪੈਕ ਬਣਾਉਣੇ ਆ।
ਹੈਂ ਰੋਟੀ ਲਾਰੇ ਲਾਉਂਦਾ ਨਾ ਬਾਈ ਤੈਨੂੰ।
ਕਹਿੰਦਾ ਮੈਂ ਸਿਕਸ ਪੈਕ ਬਣਾਉਣੇ। ਕਿਹੜੀ ਤਾਕਤ ਕਹੇਗਾ ਤੂੰ?
ਬਾਈ ਇਹਦਾ ਕੰਮ ਪੂਰਾ ਕਰਦੇ, ਲਾਰੇ ਨੂੰ ਲਾਏ ਇਹਨੂੰ।
ਹੂੰ।
ਨਹੀਂ, ਪਹਿਲਾਂ ਉਹ ਜਾ ਜਿੰਮ ਜਾ ਕੇ ਸਿਕਸ ਪੈਕ ਬਣਾ ਕੇ ਆ।
ਹੈਲੋ
ਜਿੰਮ ਨਹੀਂ, ਜਿੰਮ ਏਦਾਂ ਹੀ ਠੀਕ ਆ ਬਾਈ। ਐਂ ਕਰਦੇ, ਐਂ ਐਂ ਤਾਂ ਕਰ।
ਉਹ ਦੇਖ
ਹੈਗੇ ਆ, ਹੈਗੇ ਆ ਹੋਰ ਹੈਗਾ।
ਉਹ ਹੈਗਾ ਉਹਦੇ ਹੈਗੇ ਆ।
ਫੁੱਲ ਦਾ ਗੋਲ ਹੁੰਦਾ ਹੈ ਨਾ।
ਬਾਈ ਇੱਕ ਹੈ, ਰੋਜ਼ ਕੰਮ ਕਰਨੇ ਕਰਕੇ ਸਰੀਰ ਫਿੱਟ ਪਿਆ।
ਹੂੰ
ਤੇਰੇ ਮੈਂ ਕਹਿਣਾ ਉਹ ਨਹੀਂ ਹੈਗਾ ਡੁਪਲੀਕੇਟ, ਰੀਜਨਲ ਹੈ ਸਿਆ।
ਰੀਜਨਲ ਹੈ।
ਹਾਂ,
ਨਾ ਨਾ ਯਾਰ, ਮੈਂ ਵੀ ਆਇਆ ਤਾਂ ਮੈਸਾਂ ਨੂੰ ਕੱਖ ਪਾ ਕੇ ਆਇਆ।
ਲੈ।
ਡੇਢ ਮੈਸ ਨਹੀਂ ਰੱਖੀ ਵੀ ਕੱਖ ਪਾਇਆ। ਗੱਲਾਂ ਐ ਕਰਦੇ ਜਿਹੜਾ ਇਟਲੀ 'ਚ ਫਾਰਮ ਹੁੰਦਾ ਏ ਵੀ ਸੌ ਮੈਸ ਰੱਖੀ ਹੁੰਦੀ ਐ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਜਾ ਕੇ ਗਿਣ ਲਈ ਜੇ ਡੇਢ ਮੈਚ ਤੇ ਵੱਧ ਹੋਈ ਬਾਈ, ਦਸ ਡੰਗਰ ਆ ਟੋਟਲ।
ਪੰਜ ਬਾਈ, ਪੰਜ ਛੇ ਜੀ ਆ, ਦੋ ਦੋ ਮੈਸਾਂ ਹੀ ਆਈਆਂ, ਖਬਰੇ ਕਿਹੜਾ ਕਿਹੜਾ ਖੋਲਦਾ, ਠੀਕ ਨਹੀਂ ਜਸ਼ਨ ਯਾਰ?
ਹੂੰ।
ਟੋਕਰੀ ਟੋਕਰੀ ਇੱਕ ਨਹੀਂ ਪਾਉਂਦਾ ਆਪਣਾ ਇਹ।
ਕੱਲਾ ਕਰੇ ਤਾਂ ਐ। ਜੇ ਇਹਦੇ ਪਾ ਬਾਈ ਟੋਕਰੀ ਗੋਹੇ ਦੀ ਚੱਲਦੀ ਹੁੰਦੀ ਨਾ, ਇੱਕ ਫੁੱਟ ਹੋਰ ਛੋਟਾ ਹੋਣਾ ਸਾਡੇ।
ਨਾ ਨਾ, ਉਹ ਰੱਖੇ ਵੇ ਬਾਈ ਗੋਹਾ
ਰੱਖੇ ਵੇ ਆ,
ਅੰਕਲ ਕਿਆ ਕਹੀ ਜਾਂਦਾ ਇਹ?
ਸੈੱਟ ਲਾਉਂਦਾ ਰੇ ਅੰਕਲ ਯਾਰ। ਕਹਿੰਦਾ ਜੇ ਇਹਦੇ ਪਾ ਟੋਕਰੀ ਗੋਹੇ ਦੀ ਚੱਲਦੀ ਹੁੰਦੀ, ਇੱਕ ਫੁੱਟ ਹੋਰ ਛੋਟਾ ਹੋਣਾ ਤਾਂ।
ਅਰੇ ਸੋਫੀ ਉਹ ਹੈ ਉਹ ਅੰਕਲ
ਅੰਕਲ ਛੱਡਤੀ ਹੋਣਾ।
ਛੱਡਤੀ।
ਛੱਡਤੀ ਕਿੰਨੇ
ਹਾਂ ਆ ਬਾਈ ਕਹਿੰਦਾ ਛੱਡਣੀ ਯਾਰ, ਆ ਜਾ ਪੰਜਾਬ 'ਚ ਠੇਕੇ ਬੰਦ ਹੋ ਗਏ। ਠੇਕੇ ਬੰਦ ਨਹੀਂ ਹੋਣੇ, ਦਾਰੂ ਛੱਡ ਲਈ ਹੋਣੀ, ਉਹ ਕੰਮ ਹੈ।
ਪੀ ਪੀ ਕੇ ਮੰਗਾ ਲੈਣੀ ਹੈ, ਟਾਈਮ ਤਾਂ ਹੋਇਆ ਬਾਈ ਯਾਰ, ਸਾਢੇ
ਹੋਇਆ ਨਹੀਂ ਹਲੇ,
ਟਾਇਰ ਪਵਾ ਲਓ, ਹਾਰੇ ਨਾ ਪਲਾਓ ਅੰਕਲ ਨੂੰ।
ਪੰਜ ਹੋ ਗਏ।
ਹਾਂ
ਪਹਿਲਾਂ ਟਾਇਰ ਪਵਾ ਲਈਏ।
ਟਾਇਰ ਪਵਾ ਲਓ ਪਹਿਲਾਂ।
ਟਾਇਰ ਪੁੱਠਾ ਪਾ ਦੇਣਾ ਉਹਨੇ, ਕਿਹਦੇ ਮੂਹਰੇ ਪਾ ਦੇਵੇ ਪਿਛਲਾ ਟਾਇਰ।
ਹਾਂ, ਕਿਤੇ ਰਿਮ ਖੋਲ ਕੇ ਰੱਖ ਜਵੇ ਕੱਲ ਨੂੰ ਆਇਓ।
ਚਲੋ ਬਈ।
ਕਰ ਦੇ।
ਚਲੋ ਬਈ ਆਉਨੇ ਕਰੋ, ਦੇਖਾ ਤੂੰ ਕਿਹੜਾ ਮੈਂ ਚਲਾਉਣਾ ਏ।
ਆਉਣੇ ਆਉਣੇ ਆਉਣਾ ਆਉਣਾ।
ਦੇਖਦੇ ਕਰ ਕਰਦਾ ਕਿ ਨਹੀਂ।
ਸਾਹਮਣੇ ਤੇ ਕਰਾਉਂਦੇ ਆ।
ਔਖਾ ਇਹਦਾ ਬਾਈ,
ਕਰਵਾਉਣਾ।
ਇਹਦਾ ਔਖਾ ਹੀ ਇਹਦਾ।
ਓਏ, ਸਟੈਂਡ ਵਾ ਵੀ ਲਾਉਣਾ।
ਉਹ ਇਹ ਘਰ ਵਾਲੇ ਨੂੰ ਬਿਠਾ ਕੇ ਲੈ ਜੇ ਕਰੂਗਾ, ਇਹਦਾ ਬੋਲਟ ਤਾਂ ਲੁੱਟਦਾ ਨਹੀਂ ਹੈਗਾ। ਮੈਂ ਕਹਾਂ ਰੋਟੀ ਕਹਿੰਦਾ ਮੈਨੂੰ ਨਵਾਂ ਬੋਲਟ ਲੈ ਆਏ, ਨੰਬਰ ਪਲੇਟ ਲਾਈ ਹੋਈ ਹੈ ਆਪਣੇ। ਔਖਾ ਬਾਈ, ਤੂੰ ਤਾਂ ਬਾਜ਼ਾਰ 'ਚ ਘੇਰਿਆ ਹੋਊਗਾ। ਔਖਾ ਏ।
ਸੈਂਟਰ ਵਾਲਾ ਸਟੈਂਡ, ਸੈਂਟਰ ਵਾਲਾ ਯਾਰ।
ਅੰਕਲ ਆਉਣ ਹੀ ਲੱਗਣਾ ਮੇਰੇ ਤੇ।
ਓ ਲੈ ਲੈ,
ਉਹ ਹੀ ਤਾਂ ਚੀਜ਼ ਆ ਫਿਰ।
ਤੇ ਪਿੱਛੇ ਮੁੜ ਕੇ ਦੇਖਣਾ ਵੀ ਨਹੀਂ।
ਮੈਂ ਲਾਉਂਦਾ।
ਉਹ ਲਾ ਦੇ ਹੁਣ, ਲਾ।
ਬੜਾ ਛੱਡਦਾ।
ਉਹ ਮੈਂ ਜਿੰਮ ਹਜੇ ਕੱਲ ਜਾਣਾ ਸ਼ੁਰੂ ਕਰਿਆ।
ਬੜਾ ਛੱਡਦਾ।
ਤੂੰ ਬੜਾ ਸਟੈਂਡ ਲਾ।
ਉਹ ਮੈਂ ਲਾਉਣਾ ਹੀ ਨਹੀਂ।
ਉਹਨਾਂ ਨੂੰ ਰੋਲ ਔਰ ਇਹ ਰੋਟੀ ਬਾਈ ਅਸਲੀ ਜਾਨ ਹੈ।
ਰੋਡੀ ਲਾਂਗਾ ਅਸਲੀ ਜਾਨ।
ਲਾ ਦੇ।
ਰੋਟੀ ਚੱਕ ਦੇ।
ਲੈ, ਇਹਦਾ ਮੋਛਾ ਚੱਕ ਦਿੰਦਾ ਏ,
ਓ ਲੈ।
ਓ ਉਹ ਸਮਝਿਆ ਕਰ।
ਹਾਂ ਬਾਈ, ਉਹ ਤਾਂ ਉਹ ਤਾਂ ਉਹ ਤਾਂ ਕੰਮ ਕਰਦਾ ਯਾਰ, ਐਡੇ ਐਡੇ ਪੋਛੇ ਚੱਕਦਾ ਉਹ।
ਸਮਝੇ ਕਰੋ। ਇਹ ਬਾਈ ਧਰ ਤੇ ਡਰ ਹੈ, ਧਰ ਪੈ ਜਾਂਦੀ ਹੈ, ਇਹ ਥੋੜਾ ਵਜਨ ਚੱਕਦਾ ਏ, ਔਖਾ ਇਹਦਾ ਸਿਸਟਮ। ਆਹ ਟਾਇਰ ਜ਼ਿਆਦਾ ਬੜਾ ਏ ਮੇਰੇ ਹਿਸਾਬ ਨਾਲ, ਚੌੜਾ ਜ਼ਿਆਦਾ ਦੇਖ।
ਉਹ ਨਹੀਂ, ਠੀਕ ਆ ਯਾਰ।
ਉਹ ਨਹੀਂ, ਸਾਈਡ ਅਪ ਲੱਗੂਗਾ।
ਠੀਕ।
ਬੜਾ ਆ ਜ਼ਿਆਦਾ ਚੌੜਾ ਦੇਖ, ਇਹ ਛੋਟਾ ਵਾਲਾ ਦੇਖ।
ਲਗਾਈ ਦਾ ਦੇਖ ਯਾਰ, ਰੇੜੇ ਟਾਇਰ ਵਰਗਾ ਟਾਇਰ ਹੈ ਇਹ
ਉਹ ਮੇਰਾ ਫਾਇਦਾ ਹੋ ਗਿਆ, ਵਧੀਆ ਨੇ ਟਾਇਰ ਬਹੁਤ।
ਬਾਈ, ਚੌੜਾ ਨਹੀਂ ਜ਼ਿਆਦਾ ਯਾਰ। ਹਾਂ,
ਕਿੰਨਾ? ਸੌ ਕਿੰਨਾ? ਸੌ ਨੱਬੇ ਅਠਾਰਾਂ, ਸੌ ਨੱਬੇ ਉੱਨੀ
ਚੌੜਾ ਏ।
ਇੱਕ ਸੌ ਦਸ ਆ ਇਹ ਤਾਂ, ਇੱਕ ਸੌ ਦਸ ਆ।
ਉੱਨੀ
ਕਿੱਥੇ ਹੈ?
ਆਹ ਦੇਖ,
ਨਹੀਂ ਸੌ
ਹਾਂ ਬਾਈ,
ਚੌੜਾ ਆ।
ਇੱਕ ਸੌ ਦਸ ਹੀ ਆ।
ਇੱਕ ਸੌ ਦਸ ਨੱਬੇ
ਉੱਨੀ
ਬਹੁਤ ਬੜਾ ਟਾਇਰ ਆ।
ਉੱਨੀ।
ਉਹ ਤੁਸੀਂ ਇਹੀ ਪਾਇਆ ਵਾ ਜਸ਼ਨ?
ਮੇਰਾ ਵੀ ਇਹਦੇ ਨਾਲ ਦਾ ਹੀ ਆ।
ਠੀਕ ਹੈ,
ਪੈ ਜਾਣਾ, ਇਹਦਾ ਕੋਈ ਚੱਕਰ ਨਹੀਂ ਯਾਰ।
ਹਾਂ
ਇੱਦਾਂ ਇੱਦਾਂ ਦੇਖਣਾ ਬਸ।
ਪਰ ਲੁੱਕ ਜੀ ਬਣ ਜਾਣੀ ਵਧੀਆ ਹਨਾ।
ਲੈ ਸਵਾਹ ਬਣਦੀ ਲੁੱਕ ਯਾਰ, ਲੁੱਕ ਤਾਂ ਬਣਦੀ ਹੋਈ ਲੁੱਬੜ ਤਰਸਾਨ
ਬਣ ਜਾਣੇ, ਪੈ ਜਾਣਾ, ਕੋਈ ਚੱਕਰ ਨਹੀਂ।
ਉਹ ਬਾਈ ਆ ਟਾਇਰ ਸਾਈਕਲ ਦਾ ਤੇਰੇ ਆ ਲੈ ਜਾ ਯਾਰ, ਠੀਕ ਹੈ?
ਵਾਲੇ ਨਾਲ।
ਤੁਹਾਡੀ ਗੱਡੀ ਲੋਡ ਜ਼ਿਆਦਾ ਲੈਂਦੀ ਹੈ। ਲੈ ਤੇ ਜਾ ਯਾਰ।
ਰੁਕ ਗਏ ਉਹ।
ਉਹ ਕਿਆ ਕਰਦੇ ਆ?
ਉਹ ਖੜ ਜਾ ਯਾਰ, ਇੱਧਰ ਅੰਕਲ ਨੇ ਪੈਗ ਲਾਉਣਾ ਲੈ ਕੇ ਦਵਾਂ।
ਸਪਰੇਅ ਕਰਦੇ ਆ। ਲਿਆ ਦੇ ਫੋਨ ਕੱਟ ਲੈ।
ਆ ਰੋਟੀ ਨਾਲ ਹੋ ਜੂਗਾ ਕੰਪਨੀ ਨੂੰ।
ਨਾ ਬਾਈ।
ਆ ਟਾਇਰ ਰੋਡੀ ਨੂੰ ਗਿਫਟ ਕਰ ਦੇਣਾ।
ਬਸ ਠੀਕ।
ਆਹ ਲਾ ਟਾਇਰ।
ਉਹ ਉਹਨੂੰ ਪੈ ਜਾਣਾ ਨਾ ਮੋਟਰਸਾਈਕਲ ਨੂੰ, ਪਲਟੀਨੇ ਨੂੰ
ਮੈਂ ਕਰਦਾ ਇਹ ਮੇਰੇ ਕਿਹੜਾ ਮੋਟਰਸਾਈਕਲ ਹੈ।
ਕੀਲਾ ਕੂਲਾ ਕੱਢ ਲਈ, ਕੋਈ ਬੰਨਣਾ ਪੈ ਜਾਂਦਾ ਘਰ ਕਿ ਨਹੀਂ?
ਪੈ ਜਾਣਾ। ਹੋਰ ਕਿਆ,
ਜਸ਼ਨ
ਹਾਂ
ਜਸ਼ਨ ਵਰਗਾ
ਜਸ਼ਨ ਨੂੰ ਕਿੱਥੇ ਬੰਨਣਾ ਪੈਂਦਾ ਏ? ਜਸ਼ਨ ਦੇ ਕੀੜਾ ਹੈਗਾ ਫਿਲਮ ਦੇਖਣੇ ਦਾ, ਬੰਦੇ ਇਹਨੂੰ ਨਾਰਾਜ਼ ਕਰਦੇ ਜਾਂਦੇ ਨਹੀਂ ਹੈਗੇ।
ਹਾਂ,
ਬਸ ਪੌਣੇ ਛੇ ਵਜੇ ਲੰਘ ਜਾਣਾ ਆਪਾਂ ਨੇ।
ਇਹ ਤੰਗ ਹੈ ਬਾਈ।
ਬਾਈ ਆਹ
ਆਹੀ ਕਰਦਾ ਜੀ, ਆਹੀ ਆ ਦੇਖੋ ਜੀ।
ਮੈਂ ਨਹੀਂ ਕਰਿਆ ਤੰਗ ਤੁੰਗ।
ਅਸੀਂ ਤਾਂ ਦੇਖ ਲਈ ਘਰ।
ਦੇਖ ਚੱਲ
ਆ ਤਾਂ ਆ ਤਾਂ ਦੇਖ ਲਈ ਬਾਈ, ਦਿਖਾਈ ਆ ਫੋਨ 'ਚ ਭੇਜੀ ਵੀ ਜਿਹੜੀ।
ਦੇਖ ਲਈ, ਕਿੱਥੇ ਦੇਖ ਲਈ?
ਤੇਰੇ ਕੋਲ ਵਾਈਫਾਈ ਭਈਆ ਕਰ ਦਵਾਂ?
ਉਹ ਮੈਂ ਹੀ ਭੇਜੀ ਆ ਤੁਹਾਨੂੰ, ਉਹੀ ਦੇਖ ਕੇ ਕਹੀ ਜਾਂਦੇ ਆ
ਨਹੀਂ ਮੇਰੀ
ਉਹ ਯਾਰ ਉਹਦਾ ਗਰੁੱਪ ਗਰੁੱਪ 'ਚ
ਥੀਏਟਰ ਪ੍ਰਿੰਟ।
ਮੇਰੀ ਗੱਲ ਸੁਣ, ਤੇਰੇ ਕੋਲ ਵਾਈਫਾਈ ਤੇ ਲੱਗਿਆ ਵਾ, ਫਿਰ ਫਾਇਦਾ ਕੀ ਹੈ?
ਆਇਆ ਤਾਂ ਵਧੀਆ ਦਾ। ਉਹ ਵਧੀਆ ਨਹੀਂ ਹੈ ਯਾਰ ਫਿਲਮ ਉਹ।
ਉਹ ਨਹੀਂ ਆਈ ਥੀਏਟਰ ਪ੍ਰਿੰਟ ਆ, ਥੀਏਟਰ ਪ੍ਰਿੰਟ ਸਵਾਦ ਨਹੀਂ ਆਉਂਦਾ ਦੇਖਣਾ, ਆਵਾਜ਼ ਵੀ ਨਹੀਂ ਆਉਂਦੀ ਸਵਾਦ ਚ।
ਉਹ ਯਾਰ ਲਾਈਟ ਭਜੋ ਕੇ ਐਲਈਡੀ ਮੈਂ ਲਾ ਕੇ ਦੇਖ ਲੈ ਬਸ।
ਉਹ ਫਿਲਮ ਐ ਵੀ ਨਹੀਂ ਵਧੀਆ ਯਾਰ, ਦੋ ਕੁ ਡਾਇਲੋਗ ਹਾਸੀ ਵਾਲੇ ਬਸ, ਹੋਰ ਕੁਝ ਨਹੀਂ ਹੈ।
ਉਹ ਵੀ ਜੇ ਟ੍ਰੇਲਰ ਚ ਦਿਖਾਇਆ ਵਾ ਬਸ।
ਇਹ ਟ੍ਰੇਲਰ 'ਚ ਉਹੀ ਹੈ ਬਸ, ਹੋਰ ਨਹੀਂ।
ਦਾਲ ਪਾਣੀ ਇਹ ਨਹੀਂ ਖਾਂਦਾ ਹੈਗਾ, ਛੱਡਿਆ ਪਿਆ ਹੈ।
<laughs>
ਜਸ਼ਨ ਬਾਈ ਮੁਰਗਾ ਨਹੀਂ ਖਾਂਦਾ ਹੈਗਾ, ਪਤਾ ਨਹੀਂ ਕਿਆ ਹੋ ਗਿਆ ਇਹਨੂੰ।
ਉਹ ਗਿੰਦੇ ਯਾਰ ਖਾਂਦਾ ਨਹੀਂ, ਇਹਨੂੰ ਖਿਲਾ ਅੱਜ ਮੁਰਗਾ।
ਇਹ ਮੁਰਗਾ ਨਹੀਂ ਖਾਂਦਾ ਬੰਦਾ, ਪਤਾ ਨਹੀਂ ਕਿਆ ਹੋ ਗਿਆ।
ਇਹਨੂੰ ਆਂਡੇ ਖਾ ਕੁਆਰੀ ਮੁਰਗੀ ਚਾਰ ਵਾਲ ਕੇ।
ਹਾਂ, ਕੁਆਰੀ ਮੁਰਗੀ ਤੇ
ਹਾਂ
ਕੁਆਰੀ ਮੁਰਗੇ ਚਾਰ ਅੰਡੇ ਗਲਾ
ਅੰਕਲ ਪਤਾ ਨਹੀਂ ਕਿਆ ਹੋ ਗਿਆ, ਮੁੰਡਾ ਵੈਸ਼ਨੂੰ ਹੋ ਗਿਆ, ਮੀਟ ਆਂਡਾ ਛੱਡੇ ਦਿੱਤੇ ਨੇ।
ਨਹੀਂ ਦਿੰਦਾ।
ਮੁੰਡਾ ਬਣਾ ਦਿੰਦੇ ਫਰਾਈ ਕਰਾ ਕੇ।
ਆ ਰੋਟੀ ਨੂੰ ਪੁੱਛ ਲੈ, ਜੂੰਦਾ ਹੀ ਖਾ ਜੂਗਾ ਮੁਰਗਾ।
ਉਹ ਦੂਜੀ ਸਾਈਡ ਨੂੰ,
ਉਹ ਸਾਲੇ ਇੱਧਰ ਨਹੀਂ
ਉਹ ਕਿਆ ਹੋ ਗਿਆ ਤੈਨੂੰ?
ਉਹ ਬਿਨਾਂ ਪੀਤੇ ਤੇ ਚੜ ਗਈ।
ਰੋਟੀ ਖਾ ਜੂਗਾ ਮੁਰਗਾ ਜੂੰਦਾ?
ਦੂਆ ਇਹਦੇ ਨਾਲ ਉਹ ਮਰਦਾ ਜੂਦਾ ਖਾ ਲੈ।
ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਪਹਿਲੇ ਤਾਂ ਇੱਕ ਕੰਮ ਕਰਾ ਦੇਣਾ ਸਰਤੇ ਮੈਂ ਇਹੀ ਲਾਉਣੀ, ਜੂਨਾ ਮੁਰਗਾ ਖਾਣਾ ਪੈਣਾ।
ਖਾ ਜੂਗਾ ਕਿ ਕਰਾ ਦੇ ਕੰਮ, ਉਹ ਕੰਮ ਕਰਾ ਦੇਗੇ ਐਸਾ ਫਤੂ ਚੱਲ ਲੈ।
ਆਹੋ ਜੂਦਾ ਵੀ ਖਾ ਲੂਗਾ। ਖਾ ਲੂੰਗਾ ਕਹੇ ਉਹ ਖਾ ਲੂੰਗਾ।
ਉਹ ਖਾਣ ਨੂੰ ਕਿਆ
ਲੂਣ ਮਿਰਚ ਲਾ ਦੇਣਾ ਬਸ ਆਪਾਂ ਨੇ।
ਉਹਨੂੰ ਲੂਣ ਮਿਰਚ ਦੇ ਦੇਣਾ।
ਉਹ ਨਾ ਅੰਕਲ ਕੁਝ ਵੀ ਨਹੀਂ, ਫਿਰ ਪਾਣੀ ਦੇ ਦੇਣਾ ਬਸ।
ਪਾਣੀ ਰੱਖਣਾ ਗਰਮ ਤੇਰੇ ਕੋਲ, ਪਾਣੀ ਦੇ ਦੇਣਾ।
ਇੱਕ ਉਹ ਵੀ ਤਾਂ ਹੈਗਾ ਨੈਟ ਪਰ ਮਧੂਰਾ ਦਾ ਬਾਕੀ ਜਾਂ ਮਾਦੇ ਖਾਂਦਾ ਕੱਚਾ।
ਉਹ ਹਾਂ, ਸਨੈਪਚੈਟ ਤੇ ਦੇਖਦਾ ਮੈਂ।
ਯਾਰ ਗਿੰਦੇ ਟਾਇਰ ਜ਼ਿਆਦਾ ਫੜਨ ਨਹੀਂ ਹੈਗਾ।
ਵੈਸੇ ਹੀ ਲੱਗਦਾ ਘਸ ਗਿਆ ਜਾਂ ਕਿਆ।
ਉਹ ਨਹੀਂ, ਜਦ ਤਿੰਨ ਜਾਣੇ ਬਹਿ ਕੇ ਕਹਿੰਦੇ ਨਾ ਉੱਪਰ ਲੱਗ ਜਾਏਗਾ ਨਾ, ਤਾਰਾਂ ਵੱਢ ਜਾਣੀਆਂ ਇਹਦੇ ਤੇ।
ਉਹ ਨਹੀਂ ਨਹੀਂ ਨਹੀਂ,
ਹਾਂ ਉਹ ਠੀਕ ਹੈ, ਵੱਢ ਹੁੰਦੀ ਨਾ।
ਤਾਰ ਤਾਂ ਵੱਢੂਗਾ, ਤਾਰ ਤਾਂ ਮੇਰੀ ਵੀ ਵੱਢ ਹੋ ਗਈ ਸੀ,
ਉਹ ਐ ਥੋੜਾ ਉੱਪਰ
ਵੱਡ ਹੁੰਦੀ ਤਾਰ।
ਬਾਅਦ ਚੋਂ ਫਿਰ
ਇੰਨਾ ਕਿ ਚਾਹੀਦਾ
ਲੱਗ ਜੂਗਾ ਯਾਰ।
ਉਹ ਕਰਾਈ ਸੀ ਮੈਂ।
ਹਾਂ
ਉਹ ਇੰਨਾ ਕਿ ਜ਼ਿਆਦਾ ਯਾਰ, ਇੰਨਾ ਕਿ ਜ਼ਿਆਦਾ ਏ ਅੰਕਲ, ਇੰਨਾ ਕਿ ਜ਼ਿਆਦਾ ਵੱਡੀ
ਉਹ ਯਾਰ ਇੰਨਾ ਕਿੱਥੇ ਥੱਲੇ ਲੱਗ ਜੂਗਾ ਯਾਰ।
ਆ ਰਹੀ ਹੈਗੀ ਆ
ਸਾਰੇ ਦੇ ਕਰੰਟ ਰਹੇਗਾ।
ਕਰੰਟ ਮੈਂ ਕਿੱਧਰ ਆ?
ਉਹ ਨਹੀਂ ਲੱਗਦਾ।
ਜੇ ਤਾਂ ਚਲਾਉਂਗੇ ਇਹ ਜੇ ਬਾਈ ਫੇਰ ਤਾਂ ਨਹੀਂ ਲੱਗਣਾ ਹੈਗਾ, ਕਿਉਂਕਿ ਇਹਦਾ
ਚਲਾਉਣਾ ਹੀ ਰਿਹਾ, ਕਿੱਥੇ ਚਲਾਉਂਦਾ ਉਹ
ਨਹੀਂ ਤਿੰਨ ਜਣੇ ਬਹਿ ਕੇ ਨਾ ਚੌੜਾ ਵੀ ਹੋ ਜਾ ਕਰਨਾ, ਹੋਰ
ਹਵਾ ਸਮਾਨ ਤਾਂ ਬਚਲ ਹੈ
ਹੈ
ਹੋਰ ਚੌੜਾ ਹੋ ਜਾ ਕਰਨਾ ਥੱਲੇ ਨੂੰ।
ਹੂੰ।
ਮੇਰੇ ਵਜੇ ਨਾਲ ਹਨਾ।
ਤੇਰੇ 'ਚ ਵਜਨ ਤਾਂ ਹੈ ਨਹੀਂ।
ਭਾਈ ਇਹਦਾ ਹੈਗਾ
ਉਹ ਆਏ ਨਾ ਕਹੇ ਯਾਰ, ਪੰਜਾਹ ਪਚਵੰਜਾ ਦਾ ਤਾਂ ਹੋਊਗਾ।
ਅਮਨੇ ਤੂੰ ਆਇਆ ਕਰ, ਕੱਪੜੇ ਖੋਲ ਲੈ।
ਇਹ ਮੇਰਾ ਅੱਧ ਵੀ ਨਹੀਂ ਹੈਗਾ ਤੂੰ। ਆ ਚੜ ਇੱਧਰ, ਇੱਧਰ ਚੜ ਫਿਰ ਦੇਖਾਂ। ਇੱਕ ਮੇਰਾ ਅੱਧ ਵੀ ਨਹੀਂ ਹੈਗਾ, ਇੱਕ ਇੱਕ
ਲੈ ਆ ਟਾਇਰ ਦਾ ਲਾ ਕੇ ਦਿਖਾ।
ਇੱਧਰ ਆ ਜਾ, ਆ ਲੈ ਆ ਲੈ ਪੈਰ 'ਤੇ ਚੜ।
ਕੁਆਂਟਲ ਦੋ ਕਿਲੋ ਵਜਨ ਹੈ ਮੇਰੇ।
ਉਹ ਕੰਡਾ
ਚੜ ਟਾਇਰ ਪਰ। ਜਵਾ ਇਹਦਾ ਕੱਚਾ ਉਹ ਵੀ ਬੰਦ ਹੋ ਗਿਆ, ਇਹਦਾ ਕੰਡਾ ਹੀ ਬੰਦ ਹੋ ਗਿਆ।
ਜਾਮ ਹੋਇਆ ਬਟਾਇਰ।
ਟਿਊਬਲੈਸ ਹਾਂ, ਤਾਂ ਹੀ ਉਹ ਕਿਹੜਾ ਹੈ।
ਚੱਲ ਚੱਲ ਚੱਲ
ਹਵਾ ਦਾ ਖੋਲ ਉਹਦੀ। ਤੂੰ ਕੱਢੀ ਬਾਤ ਉਹ ਮਾਰੇ ਭਗਾ ਕੇ। ਉਹ ਤੂੰ ਉਹਦੇ ਨਾਲ ਹੋਣਾ ਇਹ ਟਿਊਬਲੈਸ ਆ।
ਅੰਕਲ ਤਾਂ ਹੀ ਤਾਂ ਤੈਨੂੰ ਕਿਹਾ ਪੈਗ ਲਾ ਲੈ, ਸੋਫੀ ਤਾਂ ਕੰਮੇ ਨਹੀਂ ਹੁੰਦਾ।
ਖਾ ਲਿਆ ਮੈਂ ਕਦ। ਉਹ ਯਾਰ ਐਂ ਕਰ, ਮੇਰੇ ਮੋਟਰਸਾਈਕਲ ਦਾ ਮੁੰਡਾ ਮੈਂ ਤਾਂ ਹੀ ਹੋ ਗਿਆ ਕੀ ਟਾਇਰ ਦਾ ਕੀ ਹੋ ਗਿਆ?
ਕਿੰਨਾ ਟਾਈਮ ਹੋ ਗਿਆ?
ਉਹ ਸਨੈਪ ਸਨੈਪਚੈਟ ਦੇਖਦਾ ਮੈਂ ਤਾਂ।
ਰਿਲੈਕਸੋ ਦਾ, ਇਹ ਵੀ ਰਿਲੈਕਸੋ ਦਾ।
ਇਹ ਦੇਸੀ ਟਾਇਰ ਆ, ਆ ਵੀ ਦੇਸੀ ਹੋ ਹੈ,
ਆ ਜਿਹੜਾ ਐਮ ਆਰ ਐਫ ਦਾ ਇਹਦਾ, ਐਮ ਆਰ ਐਫ ਦਾ।
ਪੰਜ ਪੈਂਤੀ
ਦੇਸੀ ਹੋ ਗਿਆ। ਵਧੀਆ ਟਾਇਰ ਹੋ ਜੋ ਹਥਿਆਰ ਲਿਆ ਬਾਈ।
ਐਡੇ ਐਡੇ ਸੰਦ।
ਹੋਰ ਹਾਲੇ ਤਾਂ ਬਹੁਤ ਪਏ ਅੰਦਰ, ਇਹਦਾ ਛੋਟਾ ਲਿਆ ਬਾਈ ਕੇ ਲੈ ਕਰਤੀ ਹਵਾ।
ਪਹਿਲਾਂ ਹਵਾ ਨਹੀਂ ਨਿਕਲੀ ਦੀ।
ਇਹ ਕਿਹੜਾ ਰਾਇਲ ਦਾ ਹੈ ਨਾ ਪਲਾਏ
ਇਹ ਤਾਂ ਬਹੁਤ ਛੇਤੀ ਘਸ ਗਿਆ।
ਕਿਆ ਦੱਸ, ਟਾਇਰ ਵਗੈਰਾ ਨੇ ਤੁਰਨਾ ਨਹੀਂ ਹੈਗਾ। ਜੇ ਇਹਨਾਂ ਕੋਈ ਕੱਟਾ ਕੁੱਟਾ ਨਹੀਂ ਹੈਗਾ, ਉਹਦੀ ਲੱਤਾਂ ਲਾ ਦਿੰਦੇ ਦੋ ਪਿਛਲੀਆਂ।
ਉਹ ਪਿੱਛੇ ਨੂੰ ਨਾ ਭਾਰ ਦੇ ਦੀ ਗਿਰ ਜਾਣਾ ਨੇ।
ਹਾਂ ਹਾਂ।
ਉਹ ਇਹਨਾਂ ਕੋਈ ਕੱਟਾ ਕੁੱਟਾ ਨਹੀਂ ਹੈਗਾ, ਉਹਦੀ ਪਿਛਲੇ ਲੱਤਾਂ ਲਾ ਦਿੰਦੇ ਇਹਨੂੰ ਦੋ।
ਹੈਗਾ ਹੈਗਾ ਇਹਦੇ ਕੋਲ ਕੱਟਾ ਆਪੇ ਆ ਇਹ।
ਬਾਈ ਅੱਛੀ ਮੁੰਡਾ ਡੱਕਾ ਨਹੀਂ ਤੋੜਦਾ, ਮੈਂ ਤੜਕੇ ਦਾ ਦੇਖਦਾ, ਇਹ ਤੜਕੇ ਦੇ ਘੁੰਮਣ ਲੱਗ ਜਾਂਦਾ।
ਮੈਂ ਕਿਹਾ ਮੈਂ ਕਿਹਾ ਮੇਰੀ ਗੱਲ ਸੁਣ ਬਾਈ, ਸਵੇਰ ਤੇ ਫੋਨ ਕਰਨ ਲੱਗ ਜਾਂਦਾ ਨਾ ਇਹ, ਆਜੂ ਕਿੱਥੇ ਆ, ਆਜੋ, ਮੇਰੇ ਜੀ ਨਹੀਂ ਲੱਗਦਾ।
ਹਾਂ,
ਜੀ ਲਾਦਾ
ਅਮੇ ਕੱਲ ਨੂੰ ਨਾਲ ਘੁਮਾ ਦੇ ਯਾਰ ਆਪਣੇ,
ਕਾਲਾਂ ਦਿਖਾ ਦੇ, ਕਾਲਾਂ ਦਿਖਾ ਦੇ,
ਕਾਲਜ ਘੁਮਾ ਲਿਓ ਕੱਲ ਨੂੰ।
ਕੱਲ ਨੂੰ ਕਾਲ
ਕਾਲਾਂ ਦਿਖਾ ਦੇ, ਕਿੰਨੇ ਵਜੇ ਕਾਲ ਆਈ ਵੀ ਸਵੇਰ ਦੀ।
ਉਹ ਸਵੇਰੇ ਸੱਤ ਰੇ।
ਰਹਿਣ ਦੇ, ਕਾਲਾਂ ਦਿਖਾਉਣੀਆਂ ਖਬਰ ਇਹਨੂੰ ਕਿਤੇ ਕਿਤੇ ਆਏ ਵੇ ਆ।
ਉਹ ਨਹੀਂ ਨਹੀਂ, ਉਹ ਹਾਈਡ ਕਰ ਦੇਣੀ ਆ ਮੈਂ ਇਹਦੀ ਕਾਲ ਲਿਸਟ ਕੱਢ ਲੈਣੀ ਮੈਂ।
ਪੰਜ ਪੰਜ
ਬਾਈ ਆ ਦੇਖ, ਨੌ ਵੱਜ ਕੇ ਅਠਵੰਜਾ ਮਿੰਟ ਪਰ ਆ ਦੇ ਕਿੰਨੀਆਂ ਕਾਲਾਂ ਕਰਦਾ ਦੇਖ।
ਹਾਂ ਇੰਨੇ ਵਜੇ ਉੱਠਦਾ ਇਹ?
ਹੂੰ ਅੱਜ ਦੀਆਂ ਇੱਕ ਇੱਕ ਦਿਨ ਦਾ ਦਸ ਫੋਨ ਤਾਂ ਮੈਨੂੰ ਆਏ ਹੁੰਦੇ।
ਅੱਜ ਨਹੀਂ ਇਹ ਬੱਲੇ।
ਨਾ ਨਾ, ਇੰਨੇ ਵੀ ਨਹੀਂ।
ਨਾ ਨਾ ਆ ਆ ਜਾਂਦੇ ਆ। ਉਹ ਗੱਲ
ਉਹ ਜੈਸਾ
ਉਹਦੇ ਚੱਕ
ਵੱਖਰੀ ਹੈ,
ਗੱਲ ਗੱਲ ਸੁਣ ਲੈ,
ਉਹਦਾ ਚੱਕਦਾ ਨਹੀਂ, ਫੇਰ ਲਾਉਂਦੇ ਚੱਲ।
ਉਹ ਗੱਲ ਵੱਖਰੀ, ਦਸ ਚੋਂ ਮੈਂ ਇੱਕ ਚੱਕਦਾ।
ਜੈਸਾ ਕੱਲ ਨੂੰ ਫੋਨ ਨਹੀਂ ਕਰਨਾ ਇਹਨੂੰ,
ਬਾਅਦ ਚੱਕ ਜਦੇ ਚੱਕਦਾ ਨਹੀਂ, ਫਿਰ ਇਕੱਠੇ ਲਾਉਣੇ ਪੈਂਦੇ ਜਾਂਦੇ।
ਉਹ ਕੱਲ ਨੂੰ ਕਰਨਾ ਨਹੀਂ ਹੈਗਾ, ਬੇਇੱਜ਼ਤੀ ਕਰਦਾ ਇਹ ਰਾਮੀ ਇਹ।
ਉਹ ਨਹੀਂ ਜਾਣਾ ਸੀ ਕੱਲ ਨੂੰ ਕਿਤੇ ਜਸ਼ਨ, ਜਾਣਾ ਆਪਾਂ ਨੇ।
ਹਾਂ ਆਪਾਂ ਜਨ ਬਾਈ ਨੇ ਦੇ ਲਿਆ ਸਾਰਾ ਅੱਧਾ ਗੰਜਾ ਹੋ ਗਿਆ ਉਹਦੇ ਕੰਮ ਕਰਦਾ ਕਰਦਾ, ਦੇਖ ਲਓ ਮਿਹਨਤ ਹੈ।
ਮੈਂ ਕਹਿੰਦਾ ਟਾਇਰ ਪਵਾਤਾ।
ਹਾਂ ਲੈ ਚੱਕ ਰੋਟੀ ਪਾ ਲਾ ਗੱਲ ਚ।
ਟੂਟੀ ਠੀਕ ਤਾਂ ਹੈਗੀ ਇਹ, ਇੱਕ ਲਾਉਣੀ ਨਵੀਂ।
ਨਵੀਂ ਲਾ ਦਿੰਦੇ ਕਿ ਠੀਕ ਹੈ।
ਠੀਕ
ਦੇਖ ਲੈ ਅੰਕਲ, ਜਦੋਂ ਠੀਕ ਹੈ ਚੱਲਦੀ ਤਾਂ ਚਲਾ
ਉੱਪਰ
ਉਹ ਅੰਕਲ ਲੀਕ
ਦੇ।
ਤੇ ਮੈਨੂੰ ਉਹ ਲੱਗਦੀ
ਹੋਈ ਜਾਂਦੀ ਆ, ਟੂਟੀ ਪੜ ਦੇ।
ਨਾ, ਟੂਟੀ ਲਈ ਕਰਦੀ ਇਹ।
ਲੀਕ ਹੋਈ,
ਹਾਂ
ਲਿਆ ਦੇ ਫਿਰ ਨਵੀਂ ਪਾ ਦਿੰਦੇ ਆ।
ਢੱਕਣ ਉਹੀ ਲਾ ਦਿਓ।
ਹਾਂ ਜਿਹੜੀ ਜਿਹੜੀ ਨਾਲ ਮਿਲੀ ਉਹੀ ਚੱਲੂਗੀ ਨਾ।
ਅੰਕਲ ਕਿੰਨੇ ਸਾਲ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਲਾਲਾ ਸਾਲ ਉੱਨੀ ਸੌ
ਉਮਰੇ ਲੰਘ ਗਈ।
ਪੰਦਰਾਂ ਵੀਹ।
ਸਤਾਸੀ ਲਾ ਲਾ, ਸਤਾਸੀ ਦੇ
ਬੱਲੇ ਬੱਲੇ, ਜਾਂ ਤਾਂ ਅਸੀਂ ਜੰਮੇ ਵੀ ਨਹੀਂ ਦੇ ਹੈਗੇ। ਜਾਂ ਤੂੰ ਕਿੱਥੇ ਨਾਗਾਲੈਂਡ ਜੰਮਿਆ ਪਿਆ ਤਾ?
ਪਤਾ ਨਹੀਂ, ਮੈਂ ਪੁਰਾਣੇ ਪੁਰਾਣੇ ਜਨਮ ਚ ਹੋਣਾ ਕਿਸੇ ਦਾ।
ਹੋਰ ਕਿਆ, ਪੁਰਾਣੇ ਜਨਮ ਦੀ ਗੱਲ ਆ ਤੇਰੇ ਤਾਂ। ਨਾਗਾਲੈਂਡ ਚ ਜੰਮਿਆ ਤਾਂ ਇਹ ਥੋੜੇ ਟਾਈਮ ਮਾਰ ਕੇ ਖਾ ਲਿਆ, ਫਿਰ ਇੱਧਰ ਜਨਮ ਹੋਇਆ ਤਾਂ।
ਇਹ ਤਾਂ ਮਾਡਲ ਬਹੁਤ ਛੋਟੇ ਆ ਨਾ।
ਰੋਟੀ
ਹਾਂ ਇਹ ਇਹ ਪਤਾ ਕਿੰਨਾ ਮਾਡਲ ਹੈ ਤੂੰ?
ਦੱਸੀ ਤਾਂ ਰੋਟੀ ਕਾ ਗੁਪਤ ਹੈ।
ਦੋ ਤਾਂ
ਅੱਗੋਂ ਟ੍ਰੇਨ ਚ ਆਇਆ ਤਾਂ ਕਿ
ਟ੍ਰੇਨ ਚ ਆਇਆ। ਇਹ ਹੋਊਗਾ ਨੱਬੇ ਪਚਾਨਵੇਂ।
ਦੱਸਣਾ ਹੀ ਨਹੀਂ ਹੈਗਾ ਕਿ ਤੂੰ ਆਈਡੀਆ ਲਾਈ ਜਾ।
ਨਹੀਂ ਨਹੀਂ, ਇਹਦਾ ਇਹ ਬਹੁਤ ਛੋਟਾ ਹੁੰਦਾ ਇਹਦਾ ਦੋ, ਇਹ ਵੀ ਦੋ ਹਜ਼ਾਰ ਮਾਡਲ ਦੇ ਉੱਪਰ ਹੀ ਆ।
ਛੋਟਾ ਛੋਟਾ ਨਹੀਂ ਹੈਗਾ ਐ ਨਾ ਕਿ ਹੈ ਤੇਰੇ ਹਾਣੀਓ।
ਹੂੰ
ਨਹੀਂ ਆਪਣੇ ਹਾਣ ਦਾ ਤਾਂ ਨਹੀਂ ਹੈਗਾ।
ਦੱਸ ਦੇ ਦੀ।
ਉੱਨੀ ਸੌ ਸਤਾਨਵੇਂ ਮਾਡਲ ਰੋਟੀ।
ਆਪਣੇ ਹਾਣ ਦਾ ਹੀ ਇਹ ਨਾ, ਆਪਣੇ ਹਾਣ ਦਾ ਇਹ ਤਾਂ ਬਾਈ ਉੱਚਾ ਹੀ ਹੈ ਇਹ।
ਹਾਂ, ਮੈਂ ਤੂੰ ਕਿਹੜਾ ਕਹੀ ਜਾਂਦਾ?
ਇਹ ਉੱਚਾ ਦਾ
ਤੇਰਾ ਕਿੱਦਾਂ ਚਾ ਰੋਟੀ? ਇਹਨੂੰ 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 ਦੇਖ ਕੇ ਨਾ ਆਪਾਂ ਨੂੰ ਹੌਸਲਾ ਹੋ ਜਾਂਦਾ ਵੀ ਆਪਣੇ ਤੇ ਬੜਾ ਵੀ ਹੈਗਾ।
ਮੇਰਾ ਹੈਗਾ ਪਚਾਨਵੇਂ ਮਾਡਲ।
ਹਾਂ।
ਉਹ ਜੋ ਤਿੰਨ ਤਿੰਨ ਵਾਲੇ ਬੈਠੇ ਆ ਤੇਰੇ ਤਿੰਨ ਵਾਲੇ ਆ, ਦੋ ਦਾ।
ਦੋ।
ਤੂੰ ਤਿੰਨ ਦਾ ਏ
ਹਾਂ।
ਕੋਈ ਫਾਇਦਾ ਨਹੀਂ ਤੁਹਾਡਾ।
ਲੱਗਦਾ ਤਾਂ ਨਹੀਂ ਹੈਗਾ, ਤਾਂ ਐ ਲੱਗਦਾ ਜਿਵੇਂ ਨੱਬੇ ਨੱਬੇ ਹੁੰਦੇ।
ਆ
ਹਾਂ,
ਬਈਆ ਠੀਕ ਹੈ।
ਬਾਇਆ ਟੀਕੇ ਕੀ ਇਹ ਤੇਰੀ ਉਮਰ ਦੇਤੀ, ਸਾਡੀ ਥੋੜਾ ਦੇਤੀ ਇਹ ਨਾ।
ਆ
ਬੁੜਾ ਹੋ ਗਿਆ, ਦਾੜੀ ਦੇ ਲੈ ਕਿੱਡੀ ਕਿੱਡੀ ਆ ਗਈ।
ਚਿੱਟੇ ਵਾਲ ਆ ਗਏ ਫਿਰ ਮੈਂ
ਚਿੱਟਾ ਵਾਲ ਦਿਖਾ ਦੇ, ਲਿਆ ਵਾਲ ਦਿਖਾ ਦੇ।
ਲੱਗੇ ਹੈਗੇ ਆ ਥੋੜੀ ਜਣੇ ਕੈਮਰੇ 'ਚ।
ਗੰਜ ਪੈ ਗਈ, ਗੰਜ ਤਾਂ
ਉਹ ਗੰਜ ਦਾ ਪਹਿਲਾਂ ਦੇ ਦੇ ਜਾਂ ਕਟਾਈ ਤੇ।
ਆ ਦੇ ਉਹ ਦਾੜੀ ਕਟਾਈ ਜਾਂਦਾ, ਫਿਣਸੀਆਂ ਹੋ ਗਈਆਂ ਲੈ ਦੱਸ, ਉਸਤਰੇ ਲਵਾ ਲਵਾ ਕੇ ਸੋਹਣਾ ਬਣਦਾ ਏ।
ਦੇਖ ਲੈ ਕਿੰਨੀਆਂ ਹੋਈਆਂ ਇਕੱਠੀਆਂ ਹਲੇ ਪੰਦਰਾਂ
ਉਹ ਨਹੀਂ, ਉਹ ਜਿਹੜੀ ਦੂਈ ਮਸ਼ੀਨ ਨਹੀਂ ਤਾਂ ਅੱਗੇ ਜਿਹੜੀ ਉਹ ਲਵਾ ਲਈ ਯਾਰ ਉਹਨੇ ਕਰਤੀ।
ਬਾਈ ਟੁੱਟੀ ਲੱਗ ਗਈ, ਸਰਕਾਰੀ ਟੁੱਟੀ ਹੈ। ਬਸ ਠੀਕ ਹੈ, ਟਾਈਮ ਹੋ ਗਿਆ, ਪਾਣੀ ਆ ਜੇ ਕਰੂਗਾ।
ਸੱਤੇ ਵਾਲੀ
ਬਸ ਠੀਕ ਹੈ।
ਉਹ ਮਸ਼ੀਨ ਫਿੱਟ ਨਹੀਂ ਬੈਠੀ ਉਹ
ਬੈਠੇ ਨੀ
ਉਹ ਜਿਹੜੀ ਧਾਗੇ ਵਾਲੀ ਨਹੀਂ ਹੁੰਦੀ।
ਉਹ ਫਿਰ ਚੁੰਡੀ ਵੜਦੀ ਹੈ।
ਚੁੰਡੀ ਵੜਦਾ ਨਹੀਂ ਹੋਣੀ।
ਤੂੰ ਯਾਰ ਕੁਛ ਨਾ ਕਰ, ਇੱਥੇ ਮੈਂ ਮੁੰਨੇ ਵਾਲਿਆ ਉਹ ਲੈ ਕੇ ਰੱਖ ਲੈ, ਤੇਰਾ ਤਾਂ ਉਹਦੇ ਕਿਹੜੇ ਸਰਜੇ ਕਰਨਾ।
ਉਹ ਨਹੀਂ ਯਾਰ,
ਹਾਂ, ਇੱਕ ਵਾਰ ਚ ਆਏ ਕਰੇ ਕਰਨਾ ਕਲਚ ਨੂੰ, ਚੱਲ ਬਾਹਰ।
ਪੰਦੂਏ
ਉਹ ਕੰਮ ਲੋਟ। ਹਾਂ,
ਸਾਰਾ ਸਾਲ ਪਾ ਰਿਹਾ ਹੈ।
ਹਾਂ, ਨਹੀਂ ਐ ਕਰੀ, ਉਹ ਮਸ਼ੀਨ ਲੈ ਕੇ ਜਾ, ਭਜਨ ਬਾਈ ਨੇ ਪੈਗ ਲਾਇਆ ਹੋਊਗਾ, ਉਹਦੇ ਨੂੰ ਆ ਜੀ ਨਾ ਪੱਧਰਾ ਕਰਤਾ।
ਅੰਕਲ ਕਰ, ਅੰਕਲ ਕੱਢ ਅੰਕਲ ਕੱਢ ਦੂੰਗਾ ਬਾਹਰ।
ਗੰਦ ਹੀ ਵੜਦਾ।
ਖਬਰੇ ਕੱਲ ਕੋਲ ਵੀ ਵੜਦੇ ਨੇ, ਐ ਵੀ ਨਹੀਂ ਪਤਾ ਹੈਗਾ।
ਦੋਏ ਦੋਏ ਗੰਦ ਵੜਦੇ
ਅੰਕਲ ਐਂ ਕਰ ਹੁਣ ਬਾਹਰ ਲਵਾ ਲਾ ਉਰੇ ਉਰੇ ਐਂ ਸ਼ੇਪ ਬਣਾ ਲੈ।
ਹੁਣ ਨਹੀਂ ਲੱਗਣੇ ਹੈਗੇ, ਹੁਣ ਲੰਘ ਗਿਆ ਉਮਰ,
ਨਾ ਨਾ, ਲੱਗ ਜਾਣੇ, ਲੱਗ ਜਾਣੇ।
ਉਹਦੇ ਲੱਗਣੇ ਤਾਂ ਗਾਹੇ ਲੱਗੂਗੇ।
ਦਾੜੀ ਲੈ ਰਹਿਣ।
ਹੁਣ ਤਾਂ ਸਾਰੇ ਸ਼ੌਂਕ ਕੰਮ 'ਚ ਹੈ।
ਨਹੀਂ, ਹੁਣ ਤਾਂ ਗਾਹੇ ਲੱਗੂਗੇ।
ਹਾਂ,
ਠੀਕ ਨੀ ਚਾਚੇ?
ਕਿਹੜਾ ਗਾਜ ਲੱਗੂਗੇ? ਲੈ ਦੱਸ ਰੋਟੀ ਸਾਲਾ ਉੱਪਰ ਭੇਜਣੇ ਨੂੰ ਫਿਰਦਾ, ਹਲੇ ਤਾਂ ਬਹੁਤ ਉਮਰ ਪਈ ਹੈ।
ਉਹ ਆਏ ਨਾ ਕਹੇ ਸਾਡਾ ਮੋਟਰਸਾਈਕਲ ਕੌਣ ਠੀਕ ਕਰੂਗਾ ਫਿਰ?
ਨਹੀਂ ਚਾਚਾ ਹੈਗਾ, ਕਰ ਦੇਣਾ ਚਾਚੇ ਨੇ।
ਆਜੋ ਆਜੋ।
ਭਾਈ ਛੋਟਾ ਹੈ
ਨਾ, ਮੈਂ ਨਿਸ਼ਾਨ ਦੇਖਣਾ ਜੇ ਨਿਸ਼ਾਨ ਤਾਂ ਨਹੀਂ ਪੈ ਗਿਆ, ਪੈ ਗਿਆ, ਪੈ ਗਿਆ।
ਨਹੀਂ ਪੈ ਤਾਂ ਜਾਣਾ ਹਨਾ।
ਯਾਰ, ਇਹ ਤਾਂ ਆਏ ਬੈਠੇ ਬਾਈ ਕੋ ਜਿੱਕਣਾ ਕਿਤੇ ਮੈਥ ਮਨਾਉਣੀ ਹੁੰਦੀ ਵੀ ਆਹ ਟੱਪਦੀ ਹੈ। ਪੈ ਗਿਆ ਲੈ ਲੈ ਭਾਈ, ਬੁਲਟ ਰੈਡੀ ਹੋ ਗਿਆ, ਚੌਕਾਰਾ ਚੱਲਦਾ ਹੋ ਗਿਆ, ਚਲਾਨ ਚਲੂਨ ਤੇ ਵੱਜੇ ਹੁਣ।
ਕੱਢੇ ਹੋਏ ਇਹ ਕਿਤੇ ਤੋਂ
ਇਹਨੂੰ ਨਾ ਨਹੀਂ ਜੇ ਪੁਲਿਸ ਨੇ ਘੇਰ ਲਿਆ, ਇਹਦੀ ਕਟਾਈ ਵੀ ਕਰ ਦੇਣੀ ਉਹਨਾਂ ਨੇ, ਚਲਾਨ ਵੀ
ਇਹਦਾ ਛੜਾ ਵੀ ਨਹੀਂ ਆਉਣਾ।
ਓਏ ਜੇ ਹੁਣ ਗਿਆ ਬੁਲਟ ਨਹੀਂ ਲੈ ਕੇ ਆਉਣਾ, ਹੁਣ ਫਿਰ ਦੇਖੀ।
ਕਰ ਦੇਣਾ, ਸਾਰੇ ਬਹਾਨਾ ਮਾਰਦਾ।
ਆ ਬਹਾਨਾ ਮਾਰ, ਬੁਲਟ ਖੜਾ ਹੈ, ਹੁਣ ਮਾਰੀ, ਹੁਣ
ਬਾਂਡਾ ਤੇਰੇ ਸਾਹਮਣੇ ਖੜੀ ਥਾ
ਉਹ ਮੇਰੀ ਗੱਲ ਸੁਣ,
ਮਾਰੀ।
ਹੈ।
ਤੂੰ ਤਾਂ ਉਦੋਂ ਮੈਂ ਨਾ ਜੇ ਪੁਲਿਸ ਵਾਲੇ ਖੜੇ ਤੇ ਸਾਨੂੰ ਕੋਈ ਘੇਰਦਾ ਹੀ ਨਹੀਂ ਹੈਗਾ।
ਹਾਂ।
ਕੋਈ ਨਹੀਂ ਕੋਈ ਨਹੀਂ, ਜਿੱਦਣ ਚਲਾਨ ਹੋਊਗਾ ਮੈਨੂੰ ਦੱਸੀ। ਜਿੱਦਣ ਘੇਰਿਆ ਨਾ, ਠੀਕ ਹੈ, ਆਇਆ ਲੱਗਣਾ ਨਾ ਨਾ ਇਹਨੇ ਬੋਲਣਾ,
ਇਹਦੇ ਮੂਹਰੇ ਇਹ ਕਹਿੰਦਾ ਰਹਿ। ਉਹ ਨਹੀਂ, ਅਸੀਂ ਤਾਂ ਸੌ ਜੀ ਸਤਿ ਸ੍ਰੀ ਅਕਾਲ ਬੁਲਾ ਕੇ ਲੰਘ ਜੀ।
ਐ ਕਰੀ ਜਾਣਾ ਨੇ ਖੜੇ ਨੇ। ਬਾਈ ਚਲਾਨ ਹੈਗਾ
ਕੱਟ ਦੇ ਜੀ।
ਇਹਦਾ, ਪੁਲਿਸ ਵਾਲੇ ਦੱਸੂਗੇ ਕਿ
ਹੂੰ।
ਨਾ ਨਾ ਬਾਈ, ਤੇਰਾ ਨਾਮ ਲੈ ਦੇਣਾ ਅਸੀਂ। ਕਹਿਣਾ ਵੀ ਭਜਨ ਮਾਨੇ ਟਾਇਰ ਪਾਇਆ ਵਾ। ਉਹਨਾਂ ਨੇ ਕਹਿਣਾ ਕੋਈ ਚੱਕਰ
ਟਾਇਰ ਦਾ ਥੋੜੋ ਚਲਾਨ ਕਰਨਾ,
ਨਾ ਨਾ, ਉਹਨਾਂ ਨੇ ਕਹਿਣਾ ਕੋਈ ਚੱਕਰ ਨਹੀਂ ਬਾਈ, ਜਾਓ।
ਤਾਂ ਬੰਦੇ ਦਾ ਮੂੰਹ ਦੇਖ ਕੇ ਕਰਨਾ ਉਹਨਾਂ ਨੇ।
ਨਹੀਂ ਬਾਈ, ਮੇਰਾ ਜ਼ਿੰਦਗੀ ਚ ਅੱਜ ਤੱਕ ਨਹੀਂ ਹੋਇਆ। ਉਹ ਗੱਲ ਵੱਖਰੀ ਆ, ਅੱਗੇ ਹੋ ਗਈ।
ਸਕੂਟਰੀ ਲੈ ਕੇ ਜਾਂਦਾ, ਚਲਾਨ ਗਿਆ ਹੋਣਾ ਉਹਦਾ।
ਉਹ ਚੰਡੀਗੜ੍ਹ ਚ ਵੀ ਕਹਿੰਦਾ ਮੈਂ ਗੱਡੀ ਕਦਾ ਕਦੇ ਕਦੇ ਨਹੀਂ ਘੇਰਿਆ।
ਲੈ ਗੱਡੀ ਦੇ ਕਾਗਜ਼ ਪੱਤਰ ਪੂਰੇ ਹੈ, ਜਿਆਦਾ ਹੋਵੇ ਤੇਰੇ ਕੋਲ ਮਰੂਤੀ ਹੈ।
ਉਹ ਵੀ ਨਹੀਂ, ਕਦੇ ਵੀ ਨਹੀਂ ਘੇਰਿਆ।
ਪਹਿਲੀ ਗੱਲ ਤਾਂ ਇਸ ਸਕੂਟਰੀ 'ਤੇ ਦਿਖਦਾ ਹੀ ਨਹੀਂ ਬਹੁਤਾ ਉੱਚਾ ਲੱਛਣ ਜੇ ਕਰਦਾ, ਜੇ ਦਿਖੂਗਾ ਤਾਂ ਹੀ ਘੇਰੂਗੇ।
ਹੂੰ।
ਆਹੋ, ਇਹ ਤਾਂ ਹੈ, ਸਹੀ ਗੱਲ, ਸਹੀ ਗੱਲ ਆ।
ਐ ਰੋਟੀ
ਉਹਦਾ ਫਾਇਦਾ ਹੈਗਾ ਬਾਈ, ਕੋਈ ਨਹੀਂ ਹੱਥ ਮਾਰਦਾ। ਉਦੋਂ ਚੰਡੀਗੜ੍ਹ ਨੂੰ ਸੀਟ ਅੰਡਰ ਲੈ ਕੇ ਸਾਨੂੰ ਵੀ ਨਹੀਂ ਕਿਸੇ ਨੇ ਘੇਰਿਆ ਬਾਈ।
ਕੋਈ ਨਹੀਂ ਘੇਰਦਾ।
ਅਸੀਂ ਵੀ ਗਏ ਤੇ।
ਸਕੂਟਰੀ ਹੋਈ ਆ, ਮੋਟਰਸਾਈਕਲ ਹੋਇਆ, ਇਹਨਾਂ ਨੂੰ ਕੋਈ ਨਹੀਂ ਘੇਰਦਾ।
ਹਾਂ, ਇਹਨਾਂ ਨੂੰ ਨਹੀਂ ਗਏ।
ਰਾਜੇ ਆ ਪਲਟੀਨਾ ਹੋਇਆ।
ਨਾਲੇ ਰੋਟੀ ਹੋਈ ਪਰਨੇ ਬੰਦੇ ਨੂੰ ਲਪੇਟੇ ਮਾਰੇ ਵੇ
ਜਿਹਨੇ ਕੋਈ ਉਹ ਜਿਵੇਂ ਦੂਏ ਤਰ੍ਹਾਂ
ਰੋਡੀ ਬਾਈ, ਇਹਦਾ ਮੂੰਹ ਪਤਾ ਨਹੀਂ ਕਿਹੋ ਜਿਹਾ, ਪੰਦਰਾਂ ਸੋਲਾਂ ਵਾਰ ਚਲਾਨ ਕਰਾਈ ਬੈਠਾ ਇਹ।
ਪਲਟੀਨੇ ਪਰ।
ਹੋਰ
ਉਹ ਦੋ ਗੱਲਾਂ ਹੋ ਲਿਆ ਮੈਂ ਨੀ ਕਰਾ ਬਲਾ, ਭਾਈ ਨੇ ਕਰਾ ਤਾ, ਮੈਂ ਕਦੇ ਕਰਾਇਆ ਨਹੀਂ।
ਉਹ ਇਹਨੇ ਉਹ ਬਾਈ ਇਹ ਹੌਲੀ ਹੌਲੀ ਚੱਲਦਾ।
ਕਾਹਦੇ ਨਹੀਂ ਕਰਾਇਆ? ਰੋਪੜ ਘੇਰੇ
ਉਹ ਪਤਾ
ਤੂੰ ਕਿਰਾਇਆ ਕਰ ਤੂੰ ਵੀ ਸਾਲਿਆ।
ਤੇਗਾ।
ਆਪਾਂ ਨੂੰ ਕੀ ਲਿਆ ਜਦ ਉਹ ਤੇਰੇ ਉੱਧਰ ਦੂਈ ਸਾਈਡ।
ਹਾਂ
ਅਸੀਂ ਗਏ ਬਾਈ ਨੈਣਾ ਦੇਵੀ, ਅਸੀਂ ਚਲਾਨ ਤਿੰਨ ਜਾਣੇ ਘੇਰ ਲਏ, ਅਸੀਂ ਖੜੇ ਆਂ ਸ਼ਾਂਤ।
ਹੂੰ। ਹੂੰ।
ਚੱਲ ਕਹਿੰਦਾ ਜਾਓ, ਡੀਸੀ ਆਇਆ ਪਿੱਛੇ ਤੇ, ਕਹਿੰਦਾ ਮੈਂ ਤੇਰੀ ਅਖਬਾਰ 'ਚ ਫੋਟੋ ਲਵਾ ਦੂੰਗਾ, ਕੱਟੋ ਚਲਾਨ। ਕਹਿੰਦਾ ਇਹ ਕਹਿੰਦਾ ਮੈਂ ਅਖਬਾਰ 'ਚ ਫੋਟੋ ਲਵਾ ਕੇ ਦਿਖਾ। ਮੈਂ ਕਿਹਾ ਡੀਸੀ ਤੈਨੂੰ ਕੌਣ ਜਾਂਦਾ ਤਾਂ?
ਹਾਂ,
ਕਹਿੰਦਾ ਮੈਂ ਤਾਂ ਉਦਾਂ ਹੀ ਕਹਿ ਕੇ ਦੇਖਿਆ ਤਾਂ ਛੇ ਸੌ ਰੁਪਏ ਦੇਣਾ ਪੈ ਗਿਆ।
ਉਹ ਚਾਬੀ ਕੱਢ ਲਈ ਜਦੇ, ਚਾਬੀ ਕੱਢ ਲਈ ਉਹਨੇ ਜਦੇ।
ਡੀਸੀ ਦੇ ਗੇੜ ਭਰੇ ਜਿਹੜੇ ਚਾਬੀ ਕੱਢ ਲਈ। ਮੈਂ ਕਿਹਾ ਡੀਸੀ ਪਤਾ ਕਿਆ ਕਹਿੰਦਾ ਵੀ ਆ ਕੇ, ਕਹਿੰਦਾ ਮੈਂ ਤੇਰੀ ਅਖਬਾਰ 'ਚ ਫੋਟੋ ਲਵਾ ਦੂੰਗਾ, ਚਲਾਨ ਕਿਵੇਂ ਕੱਟਿਆ।
ਲਵਾ ਕਹਿੰਦਾ ਲਵਾ
ਚੰਗੇ ਭਲੇ ਲੰਘ ਲਏ, ਚਲਾਨ ਕਟਾਤਾ ਛੇ ਸੌ ਚ। ਇਹੋ ਜਿਹਾ ਕੰਮ ਵੀ ਹੋ ਜਾਂਦਾ ਹੈ।
ਡੀਸੀ ਮਾਰ
ਬਾਲਾ। ਮੈਂ ਕਿਹਾ ਤੈਨੂੰ ਕਿਹੜਾ ਜਾਣਦਾ ਤਾਂ? ਕਹਿੰਦਾ ਮੈਂ ਤਾਂ ਉਦਾਂ ਹੀ ਕਹਿ ਕੇ ਦੇਖਿਆ ਤਾਂ। ਮੈਂ ਕਿਹਾ ਜਾਓ ਤੇਰੇ।
ਉਹ ਉਹ ਬਾਈ ਕੰਨ ਤੇ ਜਾਂਦੇ ਆਏ।
ਹਾਂ,
ਅਸੀਂ ਮਿੰਨਤਾਂ ਤਰਲੇ ਕਰਦੇ ਤੇ ਚੱਲ ਭਾਈ ਟਾਇਰ ਰੈਡੀ ਹੋ ਗਿਆ।
ਤਾਂ ਕਿਤੇ ਛੱਡੇ ਉਹਨੇ।
ਲੈ ਇੱਕ ਵਾਰ ਪੁਲਿਸ ਵਾਲੇ
ਉਹ ਆਹ ਸਟੈਂਡ ਵੀ ਵਿੰਗਾ ਜਿਹਾ ਹੋਇਆ ਪਿਆ ਬਾਈ, ਹਨਾ?
ਇਹਦਾ ਨਾਮ ਮੈਂ ਬਾਅਦ ਵਿੱਚ ਪਾਉਂਗਾ।
ਇਹਦਾ ਗੋਪੀ ਨੇ ਠੀਕ ਕਰਾ ਲਈ। ਪੁਲਿਸ ਵਾਲੇ ਖੜੇ, ਜਸ਼ਨ ਤੁਰ ਕੇ ਲੰਘ ਗਿਆ, ਮੋਟਰਸਾਈਕਲ ਪਿੱਛੇ ਲਾਤਾ।
ਹਾਂ ਹਾਂ, ਜਿਸ ਇੰਨਾ ਮਾੜਾ ਤੂੰ ਚਲਾਨ ਨਾ ਵੀ ਹੋਇਆ ਏ, ਮੋਟਾ ਹੋਇਆ ਵਾ ਨਾਲੇ ਹੋਇਆ ਨਾ।
ਹੋਰ ਯਾਰ, ਚਲਾਨ ਕੈਮਰੇਮੈਨ ਦਾ ਵੀ ਹੋਇਆ ਪੰਜ ਹਜ਼ਾਰ ਦਾ।
ਮੈਂ ਕਿਹੜਾ
ਮੇਰਾ ਵੀ ਹੋ ਲਿਆ ਤਾ।
ਸਾਰਿਆਂ ਨੇ ਹੋ ਲਿਆ।
ਨਾ ਬਾਈ, ਆਪਾਂ ਬਚੇ ਪਿਆ ਵੀਰੇ।
ਆਪਾਂ ਪੁਲਿਸ ਵਾਲੇ ਦੇਖ ਕੇ ਪਿੱਛੇ ਹੋਰ ਚੀਜ਼ ਏ, ਇਹ ਕਿਸੇ ਦੇ ਮਿੱਤ ਨਹੀਂ ਹੈਗੇ ਐ ਬਾਈ।
ਹੂੰ
ਕਿਲੋਮੀਟਰ ਫਿਰ ਉਹਨੇ ਪਹਿਲੇ ਹੀ ਮੁੜ ਜਾਣਾ ਸੀ ਤਾਂ। ਬੁਲਟ ਵੀ ਘਮਾਇਆ ਨਾਲੇ ਬਿਨਾਂ ਸਲਾਂਸਰ ਤੇ।
ਹਾਂ, ਉਹ ਤਾਂ ਜਮਾਂ ਹੀ ਖਾਲੀ ਦਾ ਵਿੱਚ ਤੇ ਬਾਈ। ਰੋਟੀ ਇਹਨਾਂ ਨੇ ਲਿਆ ਤਾਂ ਸਭ ਤੋਂ ਪਹਿਲਾਂ ਜਾਮਾ ਇਹਨਾਂ ਨੇ ਬਹੁਤ
ਗਾਮਾ ਬਹੁਤ ਜ਼ਿਆਦਾ ਤੇਲ, ਉਹ ਨੋਟਬੰਦੀ ਹੋਏ ਤੇ ਜ਼ਿਆਦਾ।
ਬਹੁਤ ਘੁਮਾਇਆ ਇਹਨਾਂ ਨੇ।
ਹੂੰ।
ਉਹ ਜਿਹੜਾ ਇਵਨ ਨਾਲ ਕੋਲ ਤੱਕ ਹੋਰ ਤਾਂ
ਨਾ ਹੋਰ ਤਾਂ ਉਹਦਾ
ਉਹਦੇ ਨਾਲ ਦੀ ਲਾਲ ਜਿਹਾ ਚਾਚੀ ਨੂੰ ਵੇਚਤਾ ਦਾ, ਇਹਨੂੰ ਵੇਚੇ ਦਾ,
ਜੇ ਨੋਟ ਬੰਦ ਹੋਏ ਤੇ ਜਿਹੜੇ ਪੰਜ ਸੌ ਦਾ ਤੇਲ ਪਾ ਕੇ ਗੇੜੀਆਂ। ਓਏ,
ਡੇਢ ਸੌ ਸੀਸੀ ਦਾ
ਨਾ
ਇਹਨੂੰ ਵੇਚਤਾ ਦਾ।
ਜਿਹੜੇ ਪੰਜ ਸੌ ਦਾ ਤੇਲ ਪਾ ਕੇ ਗੇੜੀਆਂ
ਡੇਢ ਸੌ ਦਾ
ਉਹੀ ਤਾਂ ਗੱਲ
ਜੇ ਨੋਟ ਬੰਦ ਹੋਏ ਤੇ।
ਸੌ ਤਾਂ ਇੱਕ ਅੰਕਲ ਬੜਾ ਵੀ ਨਾ ਉਹਦਾ ਸਾਢੇ ਤਿੰਨ ਸੌ ਸੀਸੀ ਹੈ ਨਾ।
ਸੌ ਸੀ।
ਆਉਂਦਾ
ਬਾਈ। ਇੰਨਾ ਤੇਲ ਜੀਗਾ ਝੋਟਾ ਦੋ ਸਾਲ ਬੰਨਣਾ ਆਇਆ ਹੁੰਦਾ, ਇੰਨਾ ਤੇਲ ਲਾਉਣਾ ਪੈਂਦਾ ਏ
ਪਹਿਲਾਂ ਪਹਿਲਾਂ ਲਾਉਣਾ ਹੀ ਪੈਂਦਾ।
ਉੱਥੋਂ ਦੀ ਐ ਰੋਟੀ।
ਰੌਲਾ ਪੈਂਦਾ।
ਬਾਈ ਟਾਇਰ ਰੈਡੀ ਆ।
ਲੈ ਬਾਈ ਪੈ ਗਈ ਹਵਾ, ਸਾਈਡ ਹੋ ਜਾਓ, ਕਈ ਵਾਰ ਮੈਂ ਲਈਏ ਕਰਦਾ ਉਹ ਟੁੱਟਿਓ।
ਉਹ।
ਕੀ ਹੋ ਗਿਆ? ਕਰਤਾ ਕੰਮ ਹੋਈ, ਟੁੱਟੀ ਕਿੱਥੇ ਗਈ?
ਟੂਟੀ ਖੋ ਗਈ ਆ, ਭਰ ਹੋ ਗਈ ਹਵਾ।
ਲੈ ਟੂਟੀ ਉਹ ਵਿੱਚ ਭੱਜ ਗਈ।
ਕੋਈ ਗੱਲ ਨਹੀਂ।
ਉਹ ਹਮਨੇ ਇੱਥੇ ਮੂੰਹ ਬਣਾ ਕੇ ਟੂਟੀ ਗੈਪ ਹੁੰਦੀ ਹੈ।
ਉੱਚੀ ਹੋ ਗਈ ਆ।
ਕਰਨਾ ਪੈਣਾ ਕੰਮ, ਮੇਰੇ ਵੀ ਜ਼ਿਆਦਾ ਕੋਈ ਕਰਨਾ ਪੈਣਾ ਕੰਮ।
ਕਿਸੇ ਨੂੰ ਮਿਲਿਆ?
ਕਰ
ਕਰਨਾ ਪੈਣਾ ਬਾਈ। ਤੂੰ ਆਈ ਕਰਦਾ ਕਿ ਕਟਾਈ ਕਰਦਾ?
ਇਹ ਕਰਦਾ।
ਮਿਲਿਆ ਤਾਂ ਮੂਰੇ, ਮਿਲਿਆ ਤਾਂ ਮੂਰੇ।
ਮਿਲਿਆ ਬਾਈ, ਅਸਰ ਹੈਗਾ ਹੈ।
ਅੰਕਲ ਤੈਂ ਕਹਿਣਾ ਕਿਆ ਕਹਿੰਦਾ, ਜੱਗੇ ਵਾਲਾ ਜੌਂਡੇ ਨਹੀਂ ਸਟਾਰਟ ਹੋਇਆ ਸਾਡੇ ਨਾਲੇ ਟਰੈਕਟਰ ਪਾਇਆ ਹੋਣਾ ਥੱਲੇ।
ਇਹ ਮੈਂ ਪਹਿਲਾਂ ਦੱਸਿਆ।
ਹਾਂ
ਅੰਕਲ ਨੇ ਮਾਤਾ ਰਾਣੀ ਦਾ ਮੱਥਾ ਟੇਕਿਆ ਤਾਂ ਜਦੇ ਸਟਾਰਟ ਹੋ ਗਿਆ।
ਹਾਂ, ਇੱਕ ਜਸ਼ਨ ਨੂੰ ਇੱਕ ਬੰਦਾ ਦਿਖ ਜੂਵੇ ਨਾ, ਬਸ ਖਤਮ ਹੈ ਇਹ।
ਹੂੰ।
ਇੱਕ ਬੰਦਾ ਦਿਖਣਾ ਚਾਹੀਦਾ, ਦੂਏ ਦਾ ਲੋੜ ਹੀ ਨਹੀਂ ਹੈਗੀ ਇਹ ਜਸ਼ਨ। ਚੱਲਦੀ ਚੱਲਦੀ ਕਮਾਇਨ ਪਿੱਛੇ ਨੂੰ ਮੁੜ ਜਾਂਦੀ ਹੈ।
ਦਾਣੇ ਕਹਿੰਦੇ ਬੰਦ ਕਰ ਦਿੰਦੀ ਹੈ।
ਰੋਟੀ ਤੈਨੂੰ ਵੀ ਅਸਰ ਹੁੰਦਾ।
ਹਾਂ, ਉਦੋਂ ਫੋਨ ਨਹੀਂ ਕਰਿਆ ਤਾ ਮੈਨੂੰ, ਉਹੀ ਕੰਮ ਹੋ ਗਿਆ ਉਦੋਂ।
ਹਾਂ,
ਉਹ ਅੰਕਲ ਕੀ ਕਹਿੰਦਾ ਤਾ?
ਐ ਮੇਰੀ ਫੋਟੋ ਪਾਤੀ ਬੰਦੇ ਨੇ।
ਕਹਿੰਦਾ ਜੱਗੇ ਬੌਸ ਵਰਗੇ ਬਾਈ ਬੰਦੇ ਰੱਖੋ ਰਖਾ ਤੇ ਉਹਨੇ।
ਇਹਨੂੰ ਮੈਂ ਫੋਟੋ ਇਹਨੂੰ ਫੋਟੋ ਪਾਤੀ, ਇਹਦੇ ਆਰਾ ਬੱਚਿਆ, ਉਹਦੇ ਆਰਾ ਬੱਚਿਆ,
ਹਾਂ, ਇਹ ਫੋਟੋ ਫੋਟੋ ਵਾਲਾ ਟ੍ਰੈਂਡ ਕਿਹਨੇ ਸ਼ੁਰੂ ਕਰਿਆ?
ਤੇਰੇ ਯਾਰਾ ਬੱਚਾ ਸਾਲਾ।
ਫੋਟੋ
ਪਤਾ ਨਹੀਂ।
ਫੋਟੋ ਵਾਲਾ ਟ੍ਰੈਂਡ ਕਿਹਨੇ ਸ਼ੁਰੂ ਕਰਿਆ?
ਔਰ ਉਧਰ ਉਹਨੇ ਕਰਿਆ ਫੋਟੋ ਵਾਲਾ ਟ੍ਰੈਂਡ।
ਫੋਟੋ ਫੋਟੋ ਵਾਲਾ ਟ੍ਰੈਂਡ ਨਹੀਂ, ਵੀਡੀਓ ਬਣਾ ਕੇ ਭੇਜੀ ਸੀ ਪਹਿਲਾਂ ਮੈਂ।
ਓ ਹਰਾਮੀ ਆਓ।
ਉਹ ਰੋਡੀ ਇਹ ਗਏ ਮੇਰੇ ਮੈਂ ਵੀਡੀਓ ਬਣਾ ਕੇ ਭੇਜਤੀ,
ਹਾਂ, ਅੱਛਾ।
ਦੇ ਫੋਟੋ ਲੈ ਫੋਟੋ। ਮੈਂ ਮੈਂ ਕਹਿੰਦਾ ਫੋਨ ਐ ਕੋਣ ਲੱਗ ਗਿਆ।
ਲੈ ਵੀ ਟੂਟੀ ਮਿਲ ਗਈ ਬਾਈ। ਉੱਪਰ ਵਾਲੇ ਨੂੰ ਵਿਕਾਸ ਹੋਇਆ।
ਇਹ ਨਰਮ ਬਹੁਤ ਹੈ।
ਕਿਹੜੀ ਕਰਦੇ ਅੰਕਲ?
ਉਹ ਕਿਹੜੀ ਗੱਲ ਹੈ?
ਜਾਓ ਦੋ ਬਰਗਰ ਬਣਾ ਕੇ ਲੈ ਲਓ, ਕਿਹੜੀ ਕਰੀਏ ਠੀਕ ਨਾ? ਠੇਕੇ ਤੇ ਰੰਮ ਦਾ ਪੂਆ ਲਿਆ, ਟੂਟੀ ਕਿਹੜੀ ਕਰਨੀ ਹੈ?
ਨਹੀਂ, ਜਸ਼ਨ ਨੇ ਤਾਂ ਅੰਡੇ ਖਾਣੇ ਆ।
ਆਂਡੇ ਖਾਣੇ। ਮਹੀਨਾ ਇੱਕ ਹੋ ਗਿਆ, ਕੁਛ ਨਹੀਂ ਖਾਂਦਾ ਹੈਗਾ।
ਹੂੰ।
ਦੁੱਧ ਦਾ ਨੂੰ ਬਣ ਗਿਆ ਹਨਾ।
ਪਤਾ ਨਹੀਂ ਕਿਆ ਗੱਲ ਹੈ, ਪਤਾ ਨੀ ਦੁੱਧ ਭਰੇ ਲਾਤਾ ਇਹ।
ਕਹਿੰਦਾ ਵਾਲ ਵੀ ਰੱਖ ਲੈਣੇ ਮੈਂ।
ਰੱਖਣੇ ਰੱਖ ਲੈ, ਚੱਲ ਵਧੀਆ ਯਾਰ।
ਹਾਂ, ਉਹਦੇ ਵਧਾਉਣ ਲੱਗ ਗਿਆ ਸਾਈਡਾਂ ਜੀ ਆਵੇ।
ਬਾਲ ਬੂਲ ਨਹੀਂ ਰੱਖਦਾ ਹੁਣ ਇਹ, ਫੈਸ਼ਨ ਹੈ ਇਹਦੇ।
ਹੂੰ।
ਹਾਂ,
ਇਹ ਰੱਖ ਲੈਣੇ ਨੇ। ਆ ਰੋਟੀ ਨੇ ਸਾਰਿਆਂ ਨੂੰ ਦਿਖਾਇਆ ਪਹਿਲਾਂ ਇਕੱਲੇ ਨੇ ਵਾਲ ਕਟਾਏ, ਫਿਰ ਅਮਨੇ ਨੇ, ਫਿਰ ਮੈਂ, ਫਿਰ ਇਹਨੇ।
ਸਾਰਿਆਂ ਨੇ ਪਹਿਲਾਂ ਇਹ ਵੀ ਸਰਦਾਰੇ ਦਾ
ਦਾੜੀ ਲੈ ਰੋਟੀ ਦੇ ਕੜਾਈ ਹੈ, ਜਿੱਕੜਾ ਕੇ ਝਟਪਟ ਵਾਰੀ ਹੁੰਦੀ ਹੈ, ਥੱਲੇ ਆ ਗਈ, ਉਰੇ ਆ ਗਈ।
ਉਹ ਇਹ ਮਸ਼ੀਨ ਵਾਲਾ ਰੱਖ ਫੇਰ ਲੱਗਿਆ।
ਪੱਥਰ ਹੀ ਨਹੀਂ ਆਈ ਹੈਗੀ।
ਸੈੱਟ ਨਹੀਂ ਆਈ ਯਾਰ,
ਉਹ ਰੋਟੀ ਉਸ ਤਰ੍ਹਾਂ ਲਵਾਇਆ, ਲਵਾ ਲਿਆ ਤਾਂ ਉਸ ਤਰ੍ਹਾਂ
ਬਾਅਦ ਨਹੀਂ ਆਉਣੀ ਯਾਰ।
ਜੋ ਮਰਜੀ ਲਵਾ ਲਾ, ਇਹ ਹੌਲੀ ਹੌਲੀ ਹੈਗੀ ਹੁਣ।
ਲਵਾ ਕੇ ਦੇਖ ਲੈ, ਇੱਕ ਤੇਰਾ ਲਵਾਇਆ ਤਾ ਪਹਿਲਾਂ।
ਇਹ ਤਾਂ ਹੁਣ ਹੌਲੀ ਹੌਲੀ ਟਾਈਮ ਕੇ ਲਾਉਣੀ ਹੈ।
ਨਾ ਆ ਜਾਣੀ।
ਐ ਤਾਂ ਆ ਗਈ, ਪਹਿਲਾਂ ਹੈ ਜਮਾ ਨਹੀਂ ਤੀ ਹੈਗੀ, ਹੁਣ ਤਾਂ ਠੀਕ ਆ।
ਹਾਂ,
ਪਹਿਲਾਂ ਸੈੱਟ ਨਹੀਂ ਤੀ ਹੈਗੀ ਜਮਾ ਹੀ
ਪਹਿਲਾਂ ਉਰੇ ਦੋ ਕੁਵਾਲ ਜੀ ਆਏ ਤੇ ਉਰੇ ਜੀ
ਇੱਥੇ ਆਏ ਤੇ ਬਸ ਇੱਥੇ ਹੀ
ਇੰਨਾ ਸ਼ੁਕਰ ਆ ਵੀ ਗਈ।
ਇਹ
ਆ ਗਈ ਮਾੜੀ ਮੋਟੀ।
ਥੱਲੇ ਤੇ ਪਟਾਰਾ ਆਇਆ ਇਹਦਾ।
ਸਪਰੇਅ ਸਪਰੂ ਕਰਤੀ ਉਹਨੇ ਇਹਨੇ ਕੋਈ। ਅੰਕਲ ਲਵਾ ਲਾ ਬਾਲ ਹੁਣ,
ਉਹ ਅੰਕਲ ਨੇ ਕਿੱਥੇ ਬਾਲ ਲਾਉਣੇ, ਕਰਾਉਣਾ ਕਿਆ ਹੈ, ਕਿਹੜਾ ਕਟਾਊਂਗਾ, ਟਾਈਮ ਨਹੀਂ ਹੈਗਾ ਪਹਿਲਾਂ ਹੀ। ਇਹ ਉਮਰ ਦੇ ਹਿਸਾਬ ਨਾਲ ਸਾਰੇ ਗੰਜੇ ਹੋਏ ਨੇ, ਤੈਂ ਵੀ ਹੋਣਾ ਇਹ। ਕਰ ਲੈ ਜਿਹੜੇ ਟੱਚਰਾ ਕਰਨੀ ਆ।
ਪੱਗ ਬੰਨਣੀ ਆਪਾਂ ਨੇ ਫਿਰ।
ਆਹ ਤੇਰੇ ਵਾਲ ਸਿੱਧੇ ਹੋਣ ਲੱਗ ਗਏ, ਦੇਖਦੇ ਹੋ ਹਨਾ?
ਝੜਨ ਲੱਗ ਗਏ ਬਹੁਤ, ਤਾਂ ਹੀ ਤਾਂ ਮੈਨੂੰ ਸਪਰੇਅ ਲਾਉਣੀ ਛੱਡਤੀ।
ਦੇਖ ਉਰੇ ਤਾਂ ਐਨ ਦਿਖਦਾ ਸੀ।
ਤੈਨੂੰ ਕਿਹਾ ਕਿ ਨੇ ਸਪਰੇਅ ਲਾਉਣ ਨੂੰ? ਇਹਦੇ ਕਣਕ ਬੀਜੀ ਵੀ ਕਿਤੇ ਸਪਰੇਅ ਲਾਉਂਦਾ, ਮੈਂ ਕਿਤੇ ਲਾਉਂਦਾ, ਰੋਟੀ ਲਾਉਂਦਾ।
ਤੈਂ ਤੈਂ ਲੈ ਆ ਹੁਣ ਵੀ ਉਹ ਹੁਣ ਵੀ ਲੱਗੀ ਵੀ ਹੋਊਗੀ ਉਹ ਰੋਟੀ ਇਹਨੇ ਹੁਣ ਵੀ ਬਾਲ ਨਹੀਂ ਧੋਤੇ ਵੇ, ਇੱਕ ਲੱਗੀ ਵੀ ਹੋਊ।
ਹਾਂ ਨਾ ਲੱਗੀ ਵੀ ਨਹੀਂ ਹੈਗੀ।
ਆਏ ਧੋਣੇ ਪੈਂਦੇ ਜਦੀ ਆ ਕੇ ਫਿਰ ਨਹੀਂ ਟਰੈਕਟਰ ਰਹਿ ਜਾਂਦਾ।
ਪਹਿਲਾਂ ਮੈਂ ਪਹਿਲਾਂ ਮੈਂ ਧੋਂਦਾ ਧੋਂਦਾ ਨਹੀਂ ਤਾਂ ਉਹਦੇ ਕਰਕੇ ਹੋਣ ਲੱਗ ਗਏ।
ਮੈਂ ਵੀ ਨਹੀਂ ਧੋਂਦਾ ਹੈਗਾ ਜ਼ਿਆਦਾ ਦਿਨਾਂ ਨੂੰ।
ਕਿਹੜੇ ਕਿਹੜੇ
ਬਾਲ ਧੋ ਲੈ ਕਰ।
ਇਹ ਲਾਈ ਵੀ ਤਾਂ ਇਹਦਾ ਬਾਈ ਹੋਰ ਕੋਈ ਲਾਉਂਦਾ, ਦੱਸਦਾ ਨਹੀਂ ਹੈਗਾ, ਚੋਰੀ ਚੋਰੀ ਇਹ ਰਾਜ ਇਹਦਾ ਕੋਈ।
ਨਾ ਨਾ
ਇਹਨੇ ਵਾਲ ਦੇਖ ਲੈ ਕਿੱਕਣਾ ਸੰਘਣੇ ਕਰ ਲਏ।
ਹਾਂ ਇਹਨੇ ਕਿ ਡੀਜ਼ਲ ਲਾਉਂਦਾ, ਕਾਲਾ ਤੇਲ ਲਾਉਂਦਾ।
ਨਾ ਨਾ।
ਮੁੱਛ ਵਾਲੀ ਉਹ ਲਿਆਇਆ ਤਾ ਇਹ, ਮੁੱਛਾਂ ਆ ਗਿਆ, ਆ ਗਿਆ, ਖੜੀ ਹੁੰਦੀ ਹੁਣ।
ਹਾਂ ਮੁੱਛਾਂ ਦੇ ਨਹੀਂ ਆਈਆਂ ਹੈਗੀਆਂ।
ਦਿਖਾਈ ਗਿਆ ਹੋਰ
ਹੈਂ?
ਆ ਇਹ
ਉਹ ਬਾਈ ਟਾਇਰ ਬਾਹਰ ਯਾਰ।
ਉਹ ਟੁੱਟੀ ਹੂੰ ਪੇਨ ਅੰਦਰ ਨੂੰ ਲੰਘ ਜੂ। ਨਹੀਂ ਹੁਣ ਤਾਂ ਮੂੰਹ ਬਣਾਤਾ।
ਹੁਣ ਫੇਰ ਚੱਕਿਆ ਹਥਿਆਰ ਬਾਈ ਨੇ।
ਫਿਲਮ ਦੇਖਣੀ ਹੈ ਮੈਂ ਕਿਹਨੂੰ ਡਾਊਨਲੋਡ ਕਰੀ ਵੀ ਦੇ ਦੇ ਫਿਲਮ।
ਪਹਿਲ ਉਹਦਾ ਇਹਨੂੰ ਭੇਜਤੀ ਤੀ,
ਉਹਦਾ ਉਹੀ ਕਹੀ ਜਾਂਦਾ, ਉਹੀ ਦੇਖ ਕੇ ਪਤਾ ਨਹੀਂ ਕਿਵੇਂ ਦੇਖ ਰਹੇ ਨੇ, ਝੂਠੇ ਮਾਰੀ ਜਾਂਦਾ ਸੀ।
ਆ ਗਿਆ ਆ ਗਿਆ ਆਮਨੇ ਜਾਈ ਮੜਾ ਕਰਾਈ।
ਉਹ ਦੇਖ ਲਈ।
ਸੱਤ ਵੀਹ ਵਾਲਾ ਸ਼ੋਅ ਨਹੀਂ ਗਿਆ, ਸੱਤ ਵੀਹ ਵਾਲਾ ਦੇਖਣਾ ਕਰਨੇ।
ਉਹ ਦੇਖ ਉੱਧਰ।
ਹੋਰ ਤੁਸੀਂ ਵੀ ਕੀ ਖਾਣਾ?
ਲਓ ਜੀ ਬਾਈ, ਰੋਟੀ ਨੇ ਟੇਢਾ ਕਰਿਆ ਤਾਂ ਇਹ ਪਾਊਗਾ ਟਾਇਰ ਹੁਣ।
ਲਾ ਇੱਕ
ਗੇ ਨਾ ਦੀ ਬਾਬਾ ਬੋਲਟ ਇੱਕ ਹੱਥ ਦੇ ਚੱਕਰਾਂ 'ਚ।
ਆਏ ਦੀ ਕਰਕੇ
ਅੰਕਲ ਚੈਨ ਨੂੰ ਤੇਲ ਤੂੰ ਲਾ ਦੇ ਹੁਣ ਐਨ।
ਆ ਗਿਆ ਪੂਰਾ।
ਆ ਗਿਆ।
ਵਧੀਆ ਯਾਰ, ਫਿਟਿੰਗ ਪੂਰੀ ਪੂਰੀ ਆਈ ਹੈ।
ਰੋਟੀ ਗਿਆ ਕਰਦੇ ਸਿੱਧਾ।
ਇਹ
ਉਹ ਬਾਈ ਇਹ ਟਿਊਬਲੈਸ ਟਾਇਰ ਦੀ ਹਵਾ ਹਵਾ ਨਹੀਂ ਕਰਦੀ ਹੁੰਦੀ
ਨਹੀਂ।
ਬਾਈ, ਇਹ ਫਿਟਿੰਗ ਹੈ ਜ਼ੀਰੋ ਬੈਠੀ ਦੇਖ ਲੈ।
ਹੂੰ।
ਓਕੇ ਆ ਰੋਟੀ ਕੇ ਮੈਂ ਤੇ ਇੰਨਾ ਕੰਮ ਲੈ ਲਿਆ, ਗੇੜਾ ਗੂੜਾ ਵੀ ਦੇ ਦਿਓ ਘਰੇ ਗਰੀਬ ਨੂੰ।
ਕਿਹੜਾ ਇਹ ਕਰਨਾ ਚਲਾਇਆ ਵੀ।
ਉਹ ਉੱਧਰ ਬਹੁਤ ਦੂਰ ਲੱਗਦਾ ਯਾਰ, ਉੱਧਰ ਨੇੜੇ ਆ।
ਇਹਨਾਂ
ਕਿਆ ਹੋ ਗਿਆ?
ਉਹ ਹਰੇ ਸੰਦ ਭਾਂਡੇ ਅੱਧੇ ਕਸੇ ਐ।
ਕਿਆ ਹੋ ਗਿਆ
ਉਸ ਨਹੀਂ
ਇਹ ਕਹਿੰਦਾ ਮੈਂ ਕੰਮ ਸਿੱਖਣਾ, ਟਾਇਰ ਪਾਲੀ ਸਾਨੂੰ ਗਿਆ। ਦਿਖਾਈ ਦੇ ਬਾਈ ਨੂੰ ਕੰਮ।
ਭਾਈ? ਦੇਖ ਲੈ ਦੁਕਾਨ ਦਾ ਨਾਮ ਪਤਾ ਕਿਆ? ਜਸ਼ਨ ਟਾਇਰ ਪੈਂਚਰ।
ਹੈਂ
ਦਸਣ ਟਾਇਰ ਪੈਂਚਰ।
ਬਾਈ
ਉਹਨੇ ਕੁਛ ਬੋਲੀ ਜਾਂਦਾ, ਸੁਣਦੀ ਨਹੀਂ, ਛੱਡੀ ਜਾਂਦਾ ਆਪਣੀ।
ਜਿਹੜੀ ਗੱਲ ਮੂੰਹ ਚ ਆ ਗਈ ਮੈਂ ਤਾਂ ਬੋਲ ਦਿੰਦਾ, ਠੀਕ ਨੀ?
ਉਹ ਜਸ਼ਨ ਨੇ ਖਬਰ ਕਿਆ ਕਰਨਾ, ਤੁਹਾਨੂੰ ਦੱਸਣਾ ਥੋੜਾ ਇਹਨੇ।
ਹੂੰ ਜਸ਼ਨ ਦਾ ਬਾਈ, ਜਸ਼ਨ ਦੇ ਤਾਂ ਬਹੁਤ ਤਗੜੇ ਤਗੜੇ ਬਿਜ਼ਨਸ ਹੈ।
ਬਿਜ਼ਨਸਮੈਨ ਬੰਦਾ ਹੈ, ਤੁਹਾਨੂੰ ਕਿਆ ਪਤਾ ਹੈ।
ਹੂੰ
ਉਹ ਹੈਗਾ ਗਰੀਬ ਬੰਦਾ,
ਆਪਾਂ ਗਰੀਬ ਬੰਦੇ ਬਾਈ।
ਹੈਗਾ ਅਮੀਰ ਹੈ ਇਹ, ਹਲੇ ਗਰੀਬ ਹੈ, ਕਾਗਜ਼ਾਂ 'ਚ ਅਮੀਰ ਹੈ ਇਹ, ਹਲੇ ਗਰੀਬ ਹੈ ਇਸ ਟਾਈਮ, ਕਾਗਜ਼ਾਂ
ਹੂੰ
ਆ ਦੇ ਆ ਦੇ ਕੁਝ ਨਹੀਂ ਹੈਗਾ।
'ਚ ਅਮੀਰ ਹੈ ਇਹ।
ਹੈਗਾ ਹੈਗਾ ਗੂਗਲ ਪੇ ਚ
ਮੈਂ ਉਹ ਨਾ ਗੂਗਲ ਪੇ ਵੀ ਬਾਈ ਖਾਲੀ ਹੈ।
ਕੁਛ ਨਹੀਂ ਹੈਗਾ ਇਹਦੇ ਭਾਂਡੇ 'ਚ ਵਿਗਲੇ ਲੱਗਦਾ ਮੈਨੂੰ।
ਹਾਂ ਵਿਕਲੇ ਬਾਈ ਵਿਕਲੇ।
ਆਪਣਾ ਟਾਇਰ ਕਿੱਥੇ ਗਿਆ?
ਉਹ ਪਿਆ।
ਤੇ ਤਾਂ ਉਹਨੇ ਟੋੜਾ ਲਾ ਕੇ ਚੱਕ ਕੇ ਹੁਣ।
ਉਹ ਹੈ ਪਤਲਾ ਤਾਂ ਖਾਸਾ ਹਾਂ।
ਪਤਲਾ ਦਾ ਘਸ ਗਿਆ ਟਾਇਰ। ਚਾ ਰੱਖ ਲੈ ਇਹਨੂੰ।
ਘਰੇ ਹੀ ਰੱਖ ਲੈਣਾ।
ਲੈ ਘਰਾਂ ਕੀ ਕਰਨਾ ਹੈ?
ਅੰਕਲ ਮਾਰ ਸਕਦਾ ਇਹਦਾ।
ਹਜ਼ਾਰ ਰੁਪਏ ਦਾ ਹੋ ਗਿਆ।
ਕੋਈ ਨਹੀਂ ਨਹੀਂ ਚੱਲਦੀ ਯਾਰ।
ਕੀ ਹੋ ਗਿਆ?
ਆ ਨਹੀਂ ਕਰਦਾ।
ਸਾਡੀ ਇੱਧਰ ਨੂੰ ਟਾਇਰ ਗੱਬੇ ਆ। ਹਾਂ, ਕਿੱਡਾ ਮੋਟਾ ਟਾਇਰ ਉਹ ਪਿੱਛੇ ਨੂੰ।
ਨਵਾਂ ਹੀ ਬਣ ਗਿਆ।
ਉਹ ਸਾਲਾ ਲੱਗਦਾ ਵਧੀਆ ਨਾ ਉਹ ਭੈਣ ਚੋਦ ਲੱਤਾਂ ਵੀ ਬੰਦ ਹੋਈ ਸੀ। ਮੈਂ ਕਿ ਇੰਡੀਕੇਟਰ ਦਾਨ ਕਰਤੇ ਕਿਸੇ ਨੂੰ ਕਿ ਹੈਗੇ ਆ?
ਹਾਂ, ਨਾ ਨੇ ਹੈ ਨਹੀਂ ਤੇ ਕਿਸੇ ਕੋਲ, ਉਹਨੂੰ ਦੇ ਦੇ।
ਅੱਛਾ,
ਕਿਹਨੂੰ? ਜਸ਼ਨ ਨੂੰ।
ਹੂੰ,
ਮੇਰੇ ਕੋਲ ਤਾਂ ਹੈਗੇ ਆ, ਆਪਣੇ ਮੇਰੇ ਦੋ ਖੁੱਲੇ ਪਏ ਆ।
ਹੈਗੇ ਮੇਰੇ ਕੋਲ ਵੀ।
ਉਹ ਵੀ ਟੱਕ ਜੇ ਦੇਖ ਕੇ ਪਾਉਣੇ ਪੈਂਦੇ ਹੈ ਬਾਈ। ਹੂੰ, ਸ਼ੁਕਰ ਆ ਬਾਈ, ਜਿੰਦਾ ਹੋ ਗਿਆ, ਬਹੁਤ ਡੇਢ ਹੋ ਗਿਆ।
ਉਹ ਇੱਕ ਇੱਕ ਸਟੈਂਡ ਦਾ ਕਰਾ ਦੀ ਮੈਂ ਕਿਹਾ ਜ਼ਿਆਦਾ ਟੇਢਾ।
ਆਹ ਜੋਗਾ ਕਰ ਲਈ ਉਹ ਕਹਿਣ ਜੋਗਾ ਨਹੀਂ ਹੈ ਯਾਰ, ਮੈਂ ਉਲਟਾ ਯਾਰ ਖੜਾ ਏ।